ਕਦਾ ਮੋਜਾ ਤੁਹਾਡੀ ਕਿਹਦੇ ਰਿਪੋਰਟ ਮਾਸ ਕਰਦਾ ਜਾਣਾ ਬੈਕ ਟੂ ਬੈਕ ਸਾਰੀਆਂ ਗੱਲਾਂ ਆ ਰਹੀਆਂ ਕਰਦੀ ਆ ਜੋ ਹੋਰ ਵੀ ਸੀ ਅਸੀਂ ਮਸ਼ੇਪ ਆਂ ਨਹੀਂ ਪਰ ਅਸਲੀ ਲੇਟ ਹੋ ਜਾਂਦੀ ਹੈ ਜਿਵੇਂ ਹੁਣ ਅਪ੍ਰੀਟੇਟ ਹੋ ਗਈ ਕਹਿੰਦਾ ਪਰਮਟਰ ਆਣੀ ਦੀ ਲੇਟ ਹੋ ਗਈ ਸੀ ਅੱਧਾ ਘੰਟਾ ਹੈ ਜੀ ਉਦੋਂ ਪਹਿਲਾਂ ਮੁੰਡਿਆਂ ਦੀ ਫੇਰ ਸਾਡੀ ਤੋਂ ਸਾਡੀ ਤੋਂ ਤੇਰੇ ਘਰ ਤੀ ਹੋਈ ਹੈ ਨਹੀਂ ਤਾਂ ਵੇਖ ਲੈ ਮੁੰਡੇ ਤੋਂ ਤੇਰੇ ਕੰਮ ਨਹੀਂ ਲੱਗੇ ਪ੍ਰੋਫੈਸਰ ਸਾਹਿਬ ਸਭ ਤੋਂ ਸੀਨੀਅਰ ਹੈ ਸਭ ਤੋਂ ਪਹਿਲਾਂ ਤੇ ਬੈਠੇ ਆ ਕਹਿੰਦੇ ਕਹਿੰਦੇ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਕਰਦਾ ਸਭ ਤੋਂ ਪਹਿਲਾਂ ਤਾਂ ਸਾਰੇ ਪ੍ਰੈਸ ਤੋਂ ਮੇਰੇ ਵੀਰ ਆਏ ਨੇ ਫਤਿਹ ਦੀ ਸਾਂਝ ਪਾਈ ਹੈ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੀ ਫਤਿਹ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਦੇ ਆ ਕਿਉਂਕਿ ਇਸ ਵਕਤ ਜੋ ਪੰਜਾਬ ਦੇ ਹਾਲਾਤ ਚੱਲ ਰਹੇ ਨੇ ਹੜ੍ਹਾਂ ਦੀ ਮਾਰ ਹੈਟ तकरीबन ਪੂਰਾ ਪੰਜਾਬ ਹੀ ਆਇਆ ਹੋਇਆ ਡਾਇਰੈਕਟਲੀ ਇੰਡਾਇਰੈਕਟਲੀ ਆਪਾਂ ਸਾਰੇ ਇਫੈਕਟ ਹੈ ਉਹਦੇ ਤੋਂ ਜੇ ਆਪਾਂ ਖੁਦ ਉਸ ਜ਼ਿਲ੍ਹਿਆਂ 'ਚ ਨਹੀਂ ਵੀ ਹੜਾ ਇਹ ਤਾਂ ਸਾਡੇ ਕੋਈ ਮਿੱਤਰ ਪਿਆਰੇ ਸਾਡੇ ਰਿਸ਼ਤੇਦਾਰ ਉੱਥੇ ਬੈਠੇ ਨੇ ਤੇ ਆਪਣਾ ਸਾਰਿਆਂ ਦਾ ਮਨ ਹੈ ਜਿਹੜਾ ਬੜਾ ਪੀੜਾ ਮਹਿਸੂਸ ਕਰੇ ਤੇ ਇਹ ਜੇ ਮੌਕੇ ਤੇ ਪਹਿਲਾਂ ਤਾਂ ਸਾਡਾ ਮਨ ਹੈ ਨਹੀਂ ਸੀ ਵੀ ਆਪਾਂ ਪ੍ਰੈਸ ਵਾਰਤਾ ਕਰੀਏ ਪਰ ਇੱਕ ਮੁੱਦਾ ਹੀ ਇਹੋ ਜਿਹਾ ਆ ਗਿਆ ਕਿ ਸਾਨੂੰ ਇਹ ਤੁਹਾਨੂੰ ਸਾਰਿਆਂ ਨੂੰ ਖੇਚਲ ਵੀ ਦੇਣੀ ਪਈ ਐ ਤੇ ਪਹਿਲਾਂ ਤਾਂ ਆਪਾਂ ਹੜਾਂ ਦੀ ਉਹ ਗੱਲ ਕਰਨ ਲਈਏ ਕਿ ਜਿਸ ਤਰੀਕੇ ਦੇ ਮਾਹੌਲ ਪੂਰੇ ਪੰਜਾਬ 'ਚ ਬਣਿਆ ਹੋਇਆ ਹੈ ਉਸ ਮਾਹੌਲ ਦੇ ਵਿੱਚ ਮੈਂ ਦੇਖਿਆ ਕਿ ਪੰਜਾਬੀ ਆਪ ਹੀ ਇੱਕ ਦੂਜੇ ਦੀ ਵਾਹ ਫੜ ਕੇ ਇੱਕ ਦੂਜੇ ਦੀ ਮਦਦ ਕਰ ਰਹੇ ਨੇ ਸਰਕਾਰਾਂ तकरीबन ਮਨਫੀ ਨੇ ਹੈਗੀਆਂ ਨੇ ਸਿਰਫ ਫੋਟੋ ਸੈਸ਼ਨ ਕਰਾਉਣ ਵਾਸਤੇ ਸਾਰੇ ਚਾਹੇ ਕੇਂਦਰ ਤੋਂ ਆਪਾਂ ਲਾ ਲਈਏ ਚਾਹੇ ਆਪਾਂ ਸੂਬਾ ਸਰਕਾਰ ਦੀ ਗੱਲ ਕਰ ਲਈਏ ਫੋਟੋ ਸੈਸ਼ਨ ਬਹੁਤ ਵਧੀਆ ਤਰੀਕੇ ਦੇ ਨਾਲ ਹੋ ਰਹੇ ਨੇ ਪਰ ਜੇਕਰ ਗਰਾਉਂਡ ਰਿਐਲਿਟੀਆਂ ਨੂੰ ਦੇਖਿਆ ਜਾਵੇ ਤਾਂ ਬਲਕਿ ਮੈਂ ਧੰਨਵਾਦ ਵੀ ਕਰਾਂਗੀ ਆਪਣੀ ਪਾਰਟੀ ਵੱਲੋਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਾਡੇ ਪ੍ਰਧਾਨ ਸਾਹਿਬ ਸਿੰਘ ਸਾਹਿਬ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜੀ ਉਹਨਾਂ ਵੱਲੋਂ ਵੀ ਉਹਨਾਂ ਸਾਰੇ ਪੰਜਾਬੀਆਂ ਦਾ ਉਹਨੀਆਂ ਉਹਨਾਂ ਸਾਰੀਆਂ ਸੰਸਥਾਵਾਂ ਦਾ ਬਹੁਤ ਬਹੁਤ ਧੰਨਵਾਦ ਵੀ ਹੈ ਜਿਨ੍ਹਾਂ ਨੇ ਆਪਣੇ ਰੁਤਬਿਆਂ ਨੂੰ ਵੀ ਪਿੱਛੇ ਛੱਡ ਗਏ ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਬਹੁਤ ਵੱਡੇ ਵੱਡੇ ਕਲਾਕਾਰ ਵੀ ਇਸ ਪੂਰੇ ਮਾਹੌਲ ਦੇ ਵਿੱਚ ਗਰਾਊਂਡ ਤੇ ਜਾ ਕੇ ਕੰਮ ਕਰ ਰਹੇ ਨੇ ਉਹਨਾਂ ਸਾਰਿਆਂ ਦਾ ਧੰਨਵਾਦ ਕਿਉਂਕਿ ਆਪਾਂ ਤਾਂ ਵੈਸੇ ਹੀ ਆਪਾਂ ਜਾਣਦੇ ਹਾਂ ਕਿ ਕਹਿੰਦੇ ਵੀ ਆਪਾਂ ਕਿ ਪੰਜਾਬ ਹੈ ਜਿਹੜਾ ਗੁਰਾਂ ਦੇ ਨਾਂ ਤੇ ਹੀ ਜਿਉਂਦਾ ਹੈ ਤੇ ਗੁਰਾਂ ਨੇ ਆਪ ਸੰਗਤ ਦੇ ਵਿੱਚ ਆ ਕੇ ਸੰਗਤੀ ਰੂਪ ਦੇ ਵਿੱਚ ਆ ਕੇ ਆਪਣੇ ਦੁਖਿਆਰੇ ਸੰਗਤ ਦਾ ਜਿਹੜਾ ਬਾਹ ਫੜੀ ਹੈ ਤੇ ਸਰਕਾਰਾਂ ਦਾ ਇਹਦੇ ਵਿੱਚ ਰੋਲ ਮੰਫੀ ਹੈ ਔਰ ਖਾਸ ਕਰਕੇ ਜੇਕਰ ਆਪਾਂ ਪੰਜਾਬ ਸਰਕਾਰ ਦੀ ਉਹ ਗੱਲ ਕਰ ਲਈਏ ਤਾਂ ਉਹ ਤਾਂ ਇੱਕ ਕਿਸਮ ਦਾ ਸਿਰਫ ਸੀਐਮ ਸਾਹਿਬ ਹੀ ਹਸਪਤਾਲ ਨਹੀਂ ਪਏ ਪੂਰੀ ਪੰਜਾਬ ਸਰਕਾਰ ਹੀ ਹਸਪਤਾਲ ਦੇ ਵਿੱਚ ਹੈ ਇਸ ਵਕਤ ਆਪਾਂ ਕਹਿ ਸਕਦੇ ਹਾਂ ਕਿ ਵੈਂਟੀਲੇਟਰ ਤੇ ਕਿਉਂਕਿ ਕੋਈ ਵੀ ਇੱਕ ਇੱਕ ਕੰਕਰੀਟ ਪ੍ਰੋਗਰਾਮ ਹੈ ਜਿਹੜਾ ਹੜਾਂ ਹੜ੍ਹ ਦੀ ਰਾਹਤ ਵਾਸਤੇ ਦੇਣਾ ਚਾਹੀਦਾ ਸੀ ਉਹ ਪ੍ਰੋਗਰਾਮ ਪੂਰੇ ਅ ਦ੍ਰਿਸ਼ ਦੇ ਵਿੱਚੋਂ ਗਾਇਬ ਹੈ ਤੇ ਸੈਂਟਰ ਦੀ ਗੱਲ ਕਰ ਲਈਏ ਉੱਥੇ ਵੀ ਆਪਾਂ ਦੇਖਦੇ ਹਾਂ ਕਿ ਕਿ ਇਸ ਵਕਤ ਜੇਕਰ ਆਪਾਂ ਸਾਰੇ ਦੇਖ ਵੀ ਰਹੇ ਹਾਂ ਕਿ ਬੀਬੀਐਮਬੀ ਦਾ ਬਹੁਤ ਵੱਡਾ ਰੋਲ ਹੈ ਜਿਹੜਾ ਉਹ ਗਲਤ ਤਰੀਕੇ ਦੇ ਨਾਲ ਸਾਹਮਣੇ ਆ ਰਿਹਾ ਤੇ ਬੀਬੀਐਮਬੀ ਤੇ ਸਰਕਾਰ ਦੀ ਮੌਜੂਦਾ ਸਰਕਾਰ ਦੀ ਨਲਾਇਕੀ ਆਪਾਂ ਕਹਿ ਸਕਦੇ ਹਾਂ ਕਿ ਕੰਟਰੋਲ ਪੂਰੀ ਤਰ੍ਹਾਂ ਹੁਣ ਕੇਂਦਰ ਸਰਕਾਰ ਦਾ ਹੀ ਹੋ ਚੁੱਕਿਆ ਤੇ ਪਾਣੀਆਂ ਨੂੰ ਕਿਸ ਤਰੀਕੇ ਨਾਲ ਛੱਡਿਆ ਜਾਣਾ ਚਾਹੀਦਾ ਸੀ ਤੇ ਕਿਸ ਤਰੀਕੇ ਨਾਲ ਇਸ ਵਕਤ ਜੋ ਭਾਖੜਾ ਪੰਡਮ ਦੀ ਉਹ ਗੱਲ ਕਰ ਲਈਏ 25% ਦੀ ਜਿਹੜਾ ਡੈਮ ਹੈ ਉਹ ਬਿਲਕੁਲ ਮਲਵੇ ਦੇ ਨਾਲ ਭਰਿਆ ਹੋਇਆ ਨਹੀਂ 25% ਦੀ ਪਾਣੀ ਉਹ ਡੈਮ ਹੋਰ ਲੈ ਸਕਦਾ ਸੀ ਡੀਸੈਲਟਿੰਗ ਦਾ ਕਿਤੇ ਵੀ ਕੋਈ ਹੁਣ ਤੱਕ ਕੋਈ ਪ੍ਰੋਗਰਾਮ ਨਹੀਂ ਬਣਿਆ ਸੋ ਇਹ ਗੱਲਾਂ ਤਾਂ ਹੈਗੀਆਂ ਨੇ ਤੇ ਸਾਡੀ ਬਿਨਾਂ ਸ਼ੱਕ ਸਾਡੇ ਵਰਕਰ ਸਹਿਬਾਨ ਸਾਡੇ ਲੀਡਰ ਸਹਿਬਾਨ ਸਾਰੇ ਲੱਗੇ ਹੋਏ ਨੇ ਸਾਡੀ ਪਾਰਟੀ ਦੇ ਵੀ ਗਰਾਊਂਡ ਤੇ ਜਾ ਕੇ ਕੰਮ ਕਰ ਰਹੇ ਨੇ ਸਾਰਿਆਂ ਦੀ ਬਾਹ ਵੀ ਫੜ ਰਹੇ ਨੇ ਤੇ ਅਜਿਹੇ ਮੌਕੇ ਤੇ ਇੱਕ ਇਹੋ ਜਿਹੀ ਜਿਹੜੀ ਗੱਲ ਹੈ ਜਿਹੜੀ ਉਹ ਸਾਹਮਣੇ ਆ ਗਈ ਕਿ ਸਾਨੂੰ ਮਜਬੂਰ ਹੋਣਾ ਪਿਆ ਵੀ ਤੁਹਾਡੇ ਅਸੀਂ ਰੂਬਰੂ ਹੋਸਦੀਏ ਕਿਉਂਕਿ ਵੈਸੇ ਤਾਂ ਅਸੀਂ ਮਹਿਸੂਸ ਕਰਦੇ ਹਾਂ ਕਿ ਇਹਨਾਂ ਮੁੱਦਿਆਂ ਤੇ ਕਦੇ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ ਵੋਟਾਂ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ ਪਰ ਜੇਕਰ ਦੂਜੇ ਬੰਦੇ ਕੋਈ ਸਿਆਸਤ ਕਰਦੇ ਹੋਣ ਤਾਂ ਉਹ ਚੀਜ਼ ਨੂੰ ਨੰਗਾ ਕਰਨਾ ਵੀ ਬੜਾ ਜ਼ਰੂਰੀ ਹੋ ਜਾਂਦਾ ਹੈ ਜਿਹੜਾ ਹੁਣ ਅੱਜ ਅਸੀਂ ਖਲਾਸਾ ਕਰਨ ਜਾ ਰਹੇ ਹਾਂ ਉਹਦੇ ਨਾਲ ਮੇਰੇ ਖਿਆਲ ਚ ਜਿਹੜੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੇ ਹੋਏ ਵਰਕਰ ਨੇ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਦੇ ਨਾਲ ਜੁੜੇ ਹੋਏ ਵਰਕਰ ਨੇ ਉਹਨਾਂ ਨੂੰ ਵੀ ਇਹ ਸੁਣ ਕੇ ਅੰਦਰੋਂ-ਅੰਦਰ ਹੀ ਮੇਰੇ ਖਿਆਲ ਚ ਸ਼ਰਮ ਮਹਿਸੂਸ ਹੋਊਗੀ ਕਿ ਅਸੀਂ ਕਿਸ ਤਰੀਕੇ ਨਾਲ ਆਪਣੀਆਂ ਸੰਸਥਾਵਾਂ ਨੂੰ ਮਿਸਯੂਜ਼ ਕਰ ਰਹੇ ਹਾਂ ਆਮ ਤੌਰ ਤੇ ਦੋਸ਼ ਤਾਂ ਲੱਗਦਾ ਰਿਹਾ ਹੈ ਦੇਖੋ ਸਾਰੇ ਅਸੀਂ ਵੀ ਮੈਂਬਰ ਐਸਜੀਪੀਸੀ ਆ ਅਸੀਂ ਸਾਰੇ ਬੈਠੇ ਆ ਤੁਸੀਂ ਦੇਖ ਰਹੇ ਹੋ ਦੋਸ਼ ਤਾਂ ਇਹ ਲੱਗਦਾ ਹੀ ਰਿਹਾ ਹੈ ਕਿ ਗੁਰੂ ਦੀ ਗੋਲਕ ਹੈ ਜਿਹਦਾ ਮੂੰਹ ਗਰੀਬ ਦੇ ਕਰੀਬ ਵੱਲੋਂ ਹੋਣਾ ਚਾਹੀਦਾ ਹੈ ਉਹ ਮਿਸਯੂਜ਼ ਹੋ ਰਿਹਾ ਪੋਲਿਟੀਕਲ ਕਾਰਨਾ ਕਰਕੇ ਸਿਆਸਤ ਨੂੰ ਚਮਕਾਉਣ ਵਾਸਤੇ ਤੇ ਜਿਹੜਾ ਖਲਾਸਾ ਅਸੀਂ ਅੱਜ ਤੁਹਾਡੇ ਨਾਲ ਕਰਨਾ ਹੈ ਉਹ ਨਰੋਨ ਤੁਹਾਡੇ ਸਾਹਮਣੇ ਇਹ ਚੀਜ਼ ਆ ਜਾਣੀ ਕਿ ਹੜਾਂ ਦੇ ਵਕਤ ਵੀ ਵੱਡੇ ਵੱਡੇ ਜਿਹੜੇ ਆਨਾਨ ਗਰਾਊਂਡ ਤੇ ਜਾ ਕੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਅਤੇ ਉਹਨਾਂ ਦੇ ਬਾਕੀ ਦੇ ਜਿਹੜੇ ਵੱਡੇ ਲੀਡਰ ਨੇ ਉਹ ਕਰ ਰਹੇ ਨੇ ਕਿ ਅਸੀਂ ਐਨੇ ਹਜ਼ਾਰ ਲੀਟਰ ਅਸੀਂ ਡੀਜ਼ਲ ਦਵਾਂਗੇ ਇਸ ਤਰੀਕੇ ਨਾਲ ਅਸੀਂ ਕਰੋੜਾਂ ਰੁਪਏ ਦੀ ਅਸੀਂ ਰਾਹਤ ਉਹਨਾਂ ਨੂੰ ਦਵਾਂਗੇ ਦੇਣ ਚੰਗੀ ਗੱਲ ਹੈ ਉਸ ਦਾ ਫਰਜ਼ ਬਣਦਾ ਹੈ ਨਾ ਪਰ ਜੇਕਰ ਗੁਰੂ ਦੀ ਗੋਲਕ ਦੇ ਵਿੱਚੋਂ ਇਹ ਚੀਜ਼ ਜਾਵੇ ਉਹ ਗੋਲਕ ਜਿਹੜੀ ਆਪਾਂ ਦੇਖਦੇ ਆ ਕਿ 10-10 ਰੁਪਏ ਆਪਾਂ ਜਾ ਕੇ ਮੱਥਾ ਟੇਕਦੇ ਆ ਕਿਹੜੀਆਂ ਭਾਵਨਾਵਾਂ ਦੇ ਨਾਲ ਅਸੀਂ ਮੱਥਾ ਟੇਕਦੇ ਆ ਤੇ ਉਹ ਪੈਸਾ ਜੇਕਰ ਪੋਲੀਟੀਕਲ ਕਾਰਨਾ ਵਾਸਤੇ ਹੋਵੇ ਤਾਂ ਉਹ ਫਿਰ ਮੇਰੇ ਖਿਆਲ ਚ ਸਾਡੇ ਸਾਰਿਆਂ ਵਾਸਤੇ ਸੋਚਣ ਵਾਲੀ ਵੀ ਗੱਲ ਹੈ ਔਰ ਸਾਨੂੰ ਮੇਰੇ ਖਿਆਲ ਚ ਇਸ ਗੱਲ ਦਾ ਵਿਰੋਧ ਵੀ ਕਰਨਾ ਚਾਹੀਦਾ ਹੈ ਤੇ ਸੰਗਤ ਦੇ ਵਿੱਚ ਇਹ ਜਿਹੜੀ ਚੀਜ਼ ਹੈ ਸੰਗਤ ਦੀ ਕਚਹਿਰੀ ਦੇ ਵਿੱਚ ਇਹ ਚੀਜ਼ ਆਉਣੀ ਵੀ ਚਾਹੀਦੀ ਹੈ ਤੇ ਇਹ ਮੈਂ ਹੁਣ ਬੇਨਤੀ ਕਰੂੰਗੀ ਮੁੰਡਿਆਂ ਨੂੰ ਕਿ ਜਿਹੜੀ ਇੱਕ ਬਾਈਟ ਹੈ ਸਰਦਾਰ ਸੁਖਵੀਰ ਸਿੰਘ ਬਾਦਲ ਉਹਨਾਂ ਦੀ ਉਹ ਬਾਈਟ ਜ਼ਰੂਰ ਸਾਡੇ ਵੀਰਾਂ ਨੂੰ ਮੀਡੀਆ ਵਾਲਿਆਂ ਨੂੰ ਦਿਖਾਈ ਜਾਵੇ ਜਿੱਥੇ ਸਰਦਾਰ ਸੁਖਵੀਰ ਸਿੰਘ ਜੀ ਬਾਦਲ ਐਲਾਨ ਕਰ ਰਹੇ ਨੇ ਇਹ 4 ਜਾਂ 5 ਸਤੰਬਰ ਦੀ ਇਹ ਗੱਲ ਹੈ ਇਹ ਮੇਰੇ ਖਲ ਦੇਖ ਲਈ ਜਾਵੇ ਪਹਿਲਾਂ 2000 ਮੈਂ ਭੇਜਾਂਗਾ ਠੀਕ ਹੈ ਉਹ ਵੀ ਲੋੜ ਪਈ ਇੰਨੀ ਕਿ ਦੋ ਤੇ ਜਾਵੇ ਮੈਂ ਭੇਜ ਦਿੰਦਾ ਮੈਂ ਭੇਜਾਂਗਾ ਅੱਛਾ ਕਰ ਨਹੀਂ ਕਰਦੇ ਉਹਨੂੰ 2000 ਦੇ ਭੇਜ ਤੇ ਮੈਂ ਕੰਮ ਕਰਾਂ ਤੇ ਹਲਾ ਕੁ ਪੈਕੇਟ ਲਾ ਲੈਂਦਾ ਤੇ ਇਹ ਤੇ ਉਹ ਕੋਈ ਥੋੜੇ ਵਾਸਤੇ ਮੈਂ ਕਿਹਾ 2000 ਲੀਟਰ ਦਾ ਡੀਜ਼ਲ ਦੇ ਦੇਣਾ ਤੇ ਲੱਖ ਰੁਪਏ ਮਾਤੇ ਇੱਕ ਐਕੈਟ ਹੋ ਗਿਆ ਇਹ ਤਾਂ ਹੋ ਗਈ ਜੀ ਗੱਲ ਇਸ ਤੋਂ ਬਾਅਦ ਅੱਗੇ ਕੀ ਹੁੰਦਾ ਹੈ ਹੁਣ ਜਿਹੜੀ ਗੱਲ ਅਸੀਂ ਤੁਹਾਡੇ ਧਿਆਨ ਹਿੱਤ ਲਿਆਣਾ ਚਾਹੁੰਦੇ ਆ ਇਸ ਤੋਂ ਅਗਲੀ ਗੱਲ ਇਹ ਹੋ ਗਈ ਕਿ 4 ਜਾਂ 5 ਤਰੀਕ ਦੀ ਇਹ ਸੁਖਵੀਰ ਸਿੰਘ ਬਾਦਲ ਐਲਾਨ ਕਰਕੇ ਜਾਂਦੇ ਨੇ ਤੇ 6 9 2025 ਨੂੰ ਮੈਨੇਜਰ ਸਾਹਿਬ ਨੇ ਗੁਰਦੁਆਰਾ ਸ਼੍ਰੀ ਨਨਕਿਆਣਾ ਸਾਹਿਬ ਸੰਗਰੂਰ ਐਸਜੀਪੀਸੀ ਦੇ ਅਧਿਕਾਰ ਹੇਠਲੇ ਗੁਰਦੁਆਰਾ ਉਹ ਚਿੱਠੀ ਲਿਖਦੇ ਨੇ ਅ ਐਸਜੀਪੀਸੀ ਨੂੰ ਅ ਮੈਂ ਥੋੜਾ ਜਿਹਾ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੀ ਹਾਂ ਕਿ ਚਾਰ ਕੀ ਲਾਈਨਾਂ ਨੇ ਅ ਮੈਨੇਜਰ ਸਾਹਿਬ ਸੌਰੀ ਉਹ ਜਿਹੜੀ ਚਿੱਠੀ ਹੈ ਉਹ ਉਸ ਤੋਂ ਬਾਅਦ ਜਿਹੜੀ ਚਿੱਠੀ ਆਈ ਹੈ ਨਾ ਜੀ 6 ਤਰੀਕ ਦੀ ਇਹ ਚਿੱਠੀ ਹੈ ਜਿਦੇ ਚ ਉਹ ਮੰਗਦੇ ਨੇ ਇਹ ਗੱਲ ਡਿਮਾਂਡ ਕਰਦੇ ਨੇ ਕਿ ਸਾਨੂੰ ਅਸੀਂ ਤੇਲ ਦੇਣਾ ਪ੍ਰਵਾਨ ਦੀ ਮੰਗਦੇ ਨੇ ਤੇਲ ਦੇਣ ਦੀ ਹੈ ਨਾ ਜੀ ਉਹ ਚਿੱਠੀ ਦੇ ਕੰਮ ਕਰਦੇ ਆ ਫਿਰ 9 9 ਨੂੰ 2-3 ਦਿਨਾਂ ਬਾਅਦ ਹੀ 9 ਤਰੀਕ ਨੂੰ ਉੱਪਰੋਂ ਨੀਤ ਮੈਨੇਜਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਮੀਟਿੰਗਾਂ ਦੀ ਚਿੱਠੀ ਮੈਨੇਜਰ ਸਾਹਿਬ ਨੂੰ ਆਉਂਦੀ ਹੈ ਨਨਕਾਣਾ ਸਾਹਿਬ ਨੂੰ ਨੀਤ ਸਖਤਰ ਬੰਦ ਮੀ ਠੀਕ ਹੈ ਜੀ ਉਹ ਕੀ ਹੈ ਡੀਜ਼ਲ ਖਰੀਦ ਕਰਨ ਬਾਰੇ ਸ੍ਰੀਮਾਨ ਜੀ ਆਪ ਵੱਲੋਂ ਪੱਤਰਕਾ ਨੰਬਰ 441 ਮਿਤੀ 6 9 2025 ਰਹੀ ਕਿਤੀ ਮੰਗਦੇ ਆਧਾਰਪੁਰ ਸਕੱਤਰ ਸਾਹਿਬ ਨੇ ਪ੍ਰਬੰਧਕੀ ਕਮੇਟੀ ਦੀ ਪ੍ਰਵਾਨਗੀ ਦੀ ਆਸਪੁਰ ਪੰਜਾਬ ਵਿੱਚ ਆਏ ਹੜ੍ਹਾਂ ਦੀ ਸਥਿਤੀ ਨੂੰ ਮੁੱਖ ਰੱਖਦੇ ਹਾਂ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਮੈਂਬਰ ਸਾਹਿਬ ਜ਼ਾਇਦਾਦ ਸਬ ਕਮੇਟੀ ਅਤੇ ਗੁਰਦੁਆਰਾ ਇੰਸਪੈਕਟਰ ਦੀ ਹਾਜ਼ਰੀ ਵਿੱਚ 3000 ਲੀਟਰ ਡੀਜ਼ਲ ਖਰੀਦ ਕਰਨ ਦੀ ਸਕੱਤਰ ਸਾਹਿਬ ਨੇ ਆਗਿਆ ਦਿੱਤੀ ਉਹਨਾਂ ਨੂੰ ਆਗਿਆ ਆ ਗਈ ਜੀ 9 ਤਰੀਕ ਦੀ ਹੁਣ ਉਸ ਤੋਂ ਅੱਗੇ ਫਿਰ ਕੀ ਹੁੰਦਾ ਹੈ ਮਨਜ਼ੂਰੀ ਮਿਲ ਗਈ ਜੀ ਤੇਲ ਖਰੀਦਣ ਦੀ ਤੇ ਇਹਦੇ ਵਿੱਚ ਲੋਕਲ ਮੈਂਬਰ ਨੇ ਸਾਡੇ এসਜੀਪੀਸੀ ਦਾ ਇੱਕ ਦੇਖੋ 3000 ਲੀਟਰ ਇੱਕ ਵੱਡੀ ਅਮਾਉਂਟ ਹੈ ਅ ਅਮਾਉਂਟ ਦਾ ਉਹਨਾਂ ਤੇਲ ਆਉਣਾ ਹੈ ਉਹਦੇ ਵਿੱਚ ਲੋਕਲ ਮੈਂਬਰ ਨੇ ਜਿਹੜੇ ਉਹਨਾਂ ਚੋਂ ਇੱਕ ਲੋਕਲ ਮੈਂਬਰ ਬਹਿਣੀਵਾਲ ਸਾਹਿਬ ਸਾਡੇ ਨਾਲ ਬੈਠੇ ਹੋਰ ਮੈਂਬਰ ਵੀ ਨੇ ਕਿਸੇ ਦੇ ਧਿਆਨ ਦੇ ਹਿੱਤ ਇਹ ਕੋਈ ਵੀ ਗੱਲ ਨਹੀਂ ਨਾ ਹੀ ਉਹਨਾਂ ਤੋਂ ਕੋਈ ਸਾਈਨ ਵਗੈਰਾ ਕਰਵਾਇਆ ਗਿਆ ਕਿਸੇ ਦੀ ਕੋਈ ਸਪਰਸ਼ ਨਹੀਂ ਪਵਾਈ ਗਈ ਸਿੱਧਾ ਚਿੱਠੀ ਪੱਤਰ ਇੱਕ ਚੱਲ ਰਿਹਾ ਪੋਲਿਟੀਕਲ ਲੈਵਲ ਤੇ ਠੀਕ ਹੈ ਜੀ ਤੇ ਹੁਣ ਅਗਲੀ ਮੈਂ ਬੇਨਤੀ ਕਰੂੰਗੀ ਇੱਕ ਤਸਵੀਰ ਦਿਖਾਈ ਜਾਵੇ ਕਿ ਐਸਜੀਪੀਸੀ ਦੇ ਦੇ ਟੈਂਕਰ ਕਿਵੇਂ ਤੇਲ ਭਰवाई ਜਾ ਰਹੇ ਨੇ ਦੋਨੋਂ ਕੈਂਪ ਕੋਟੀ ਕੋਟੀ ਹਲਕਾਂ ਚਾਰ ਆਉਂਦੇ ਆਉਂਦੇ ਆ ਇਹਦੇ ਤੇ ਹੁਣ ਆਪਾਂ ਇਹ ਗੱਲ ਕਲੀਅਰ ਹੈ ਜਦੋਂ ਬਾਦਲ ਸਾਹਿਬ ਅਨਾਉਂਸ ਕਰ ਰਹੇ ਨੇ ਉਦੋਂ ਵੀ ਹਲਕਾ ਇੰਚਾਰਜ ਨੇ ਜਿਹੜੇ ਖੰਡੇਵਾ ਸਾਹਿਬ ਉਹ ਨਾਲ ਖੜੇ ਨੇ ਤੇ ਜਦੋਂ ਹੁਣ ਐਸਡੀਪੀਸੀ ਦਾ ਤੇਲ ਐਸਡੀਪੀਸੀ ਦੇ ਖਰਚੇ ਤੇ ਤੇਲ ਪ੍ਰਵਾਹਿਆ ਜਾ ਰਿਹਾ ਐਸਡੀਪੀਸੀ ਕਰੇ ਮੈਂ ਕਹਿੰਦੀ ਇਹੋ ਜ਼ਿਆਦਾ ਵੀ ਕਰਨਾ ਚਾਹੀਦਾ ਐਸਡੀਪੀਸੀ ਨੂੰ ਇਸ ਤੋਂ ਸਿਰਫ ਤੇਲ ਦੀ ਗੱਲ ਨਹੀਂ ਹੋਰ ਜਿਹੜੀਆਂ ਜ਼ਰੂਰਤਾਂ ਨੇ ਉਹ ਵੀ ਪੂਰੀਆਂ ਕਰਨੀਆਂ ਚਾਹੀਦੀਆਂ ਨੇ ਪਰ ਇਹ ਐਲਾਨ ਐਸਡੀਪੀਸੀ ਦੇ ਪ੍ਰਧਾਨ ਸਾਹਿਬ ਵੱਲੋਂ ਹੀ ਕਿਉਂ ਨਾ ਹੋਣ ਤੇ ਜਦੋਂ ਤੇਲ ਦੀ ਵੰਡ ਵੰਡਾਈ ਹੋਵੇ ਤਾਂ ਉਹ ਵੰਡਾਈ ਵੇਲੇ ਪ੍ਰਧਾਨ ਸਾਹਿਬ ਖੁਦ ਹੋਣ ਜਾਂ ਉਹ ਉਸ ਹਲਕੇ ਦੇ ਮੈਂਬਰ ਦੀ ਜ਼ਿੰਮੇਵਾਰੀ ਲਾ ਦੇਣ ਉਹ ਮੈਂਬਰ ਹਾਜ਼ਰ ਹੋਣ ਜਾਂ ਐਸਜੀਪੀਸੀ ਦੇ ਮੁਲਾਜ਼ਮ ਹੀ ਹਾਜ਼ਰ ਹੋਣ ਪਰ ਉੱਥੇ ਹਾਜ਼ਰ ਕੌਣ ਹੈ ਕਿਉਂਕਿ ਇੱਕ ਪਾਸੇ ਤਾਂ ਇਹ ਗੱਲ ਬਾਰ-ਬਾਰੇ ਕਹੀ ਜਾ ਰਹੀ ਹੈ ਕਿ ਐਸਜੀਪੀਸੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਜਾਂ ਬਾਦਲ ਪਰਿਵਾਰ ਦਾ ਕੋਈ ਦਖਲਅੰਦਾਜ਼ੀ ਕੋਈ ਕਿਸੇ ਕਿਸਮ ਦੀ ਦਖਲਅੰਦਾਜ਼ੀ ਨਹੀਂ ਪਰ ਫਿਰ ਆਪਾਂ ਪੋਲੀਟਿਕਲ ਕਾਰਨਾ ਕਰਕੇ ਸਿਆਸੀ ਮੁਹਾਦ ਦੇ ਵਾਸਤੇ ਆਪਾਂ ਇਹ ਇਹ ਹੁਣ ਇੱਕ ਬਹੁਤ ਵੱਡਾ ਸਬੂਤ ਹੈ ਕਿ ਕਿਸ ਤਰੀਕੇ ਨਾਲ ਅਲਾਨ ਇੱਕ ਪੋਲੀਟੀਕਲ ਲੈਵਲ ਤੇ ਹੋ ਰਿਹਾ ਹੈ ਤੇ ਉਹਦੀ ਪੂਰਤੀ ਹੈ ਜਿਹੜੀ ਧਾਰਮਿਕ ਸੰਸਥਾ ਜਿਹੜੀ ਕੱਲੀ ਅਕਾਲੀ ਦਲ ਦੀ ਸੰਸਥਾ ਨਹੀਂ ਉਹ ਸਾਡੇ ਸਾਰੇ ਸਿੱਖ ਸੰਗਤ ਦੀ ਉਹ ਸੰਸਥਾ ਹੈ ਉਹ ਪੈਸੇ ਨੂੰ ਉਸ سرمایه ਨੂੰ ਇੱਕ ਸਰ ਸਰਬਸਾਂਝੀ ਜਿਹੜੀ ਸੰਸਥਾ ਹੈ ਉਸ سرمایه ਨੂੰ ਕਿਸ ਤਰੀਕੇ ਨਾਲ ਪੋਲੀਟੀਕਲ ਕਾਰਨਾ ਕਰਕੇ ਆਪਣੇ ਨਿੱਜੀ ਮਫਾਦਿਆਂ ਦੇ ਵਾਸਤੇ ਯੂਜ਼ ਕਰਿਆ ਜਾ ਰਿਹਾ ਹੈ ਇਹ ਸਾਡੀ ਸਿੱਖ ਸੰਗਤ ਨੂੰ ਬੇਨਤੀ ਹੈ ਇਹ ਤਾਂ ਸਿਰਫ ਇੱਕ ਉਦਾਹਰਨ ਹੈ ਇਹ ਸੀ ਉਦਾਹਰਨ ਲੈ ਕੇ ਆਏ ਆ ਸਾਰੇ ਹਲਕਿਆਂ 'ਚ ਇਹੀ ਹਾਲ ਹੋਊਗਾ ਹੋਰ ਹੈ ਬਲਕੇ ਤਾਂ ਇੱਕ ਤਾਂ ਮੀਡੀਆ ਨੂੰ ਮੇਰੀ ਬੇਨਤੀ ਹੈ ਤੁਸੀਂ ਸਾਰੇ ਬਹੁਤ ਹੀ ਜਾਗਰੂਕ ਕਿਉਂਕਿ ਪੰਜਾਬ ਦਾ ਮੀਡੀਆ ਮਾਇਆ ਹੋਇਆ ਕਿ ਜਾਗਰੂਕਤਾ ਦੇ ਨਾਲੋਂ ਕੰਮ ਕਰਦਾ ਇੱਕ ਤਾਂ ਇਹ ਕਿ ਹਰ ਇੱਕ ਹਲਕੇ ਦੇ ਵਿੱਚ ਜਿੱਥੇ-ਜਿੱਥੇ ਵੀ ਐਸਜੀਪੀਸੀ ਦੇ ਵੱਲੋਂ ਕੋਈ ਰਸਦ ਜਾ ਰਹੀ ਹੈ ਕੋਈ ਤੇਲ ਜਾ ਰਿਹਾ ਉੱਥੇ ਜ਼ਰੂਰ ਇਹ ਚੀਜ਼ ਦੀ ਪਰਚੋਲ ਤੁਸੀਂ ਆਪਣੇ ਪੱਧਰ ਤੇ ਜਿੰਨਾ ਕੁ ਸੀ ਕਰ ਸਕਦੇ ਅਸੀਂ ਕਰਾਂਗੇ ਇਹ ਚੀਜ਼ ਅਸੀਂ ਕੱਢ ਕੇ ਲਿਆਂਦੀ ਹੈ ਹੋਰ ਵੀ ਜਿਸ ਪੱਧਰ ਤੇ ਹੋਊਗਾ ਤੁਹਾਨੂੰ ਹਰੇਕ ਥਾਂ ਇਹ ਚੀਜ਼ਾਂ ਮਿਲਣਗੀਆਂ ਕਿ ਕਿਸ ਤਰੀਕੇ ਨਾਲ ਇੱਕ ਬਹੁਤ ਹੀ ਵੱਡੀ ਸੰਸਥਾ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸਿੱਖ ਸੰਸਥਾ ਨੂੰ ਇੱਕ ਪੋਲੀਟੀਕਲ ਪਾਰਟੀ ਆਪਣੇ ਨਿੱਜੀ ਮਫਾਦਿਆਂ ਦੇ ਵਾਸਤੇ ਯੂਜ਼ ਕਰ ਰਹੀ ਹੈ ਜਿਸ ਚੀਜ਼ ਦਾ ਰੌਲਾ ਸਾਲਾਂ ਤੋਂ ਹਰੇਕ ਜਿਹੜਾ ਵੀ ਗੁਰੂ ਨਾਨਕ ਨਾਮ ਲੈਵਾ ਸਿੱਖ ਹੈ ਉਹ ਪਾਰ ਰਿਹਾ ਹੈ ਔਰ ਇਹ ਦੁਹਾਈ ਦੇ ਰਿਹਾ ਕਿ ਇਹ ਚੀਜ਼ਾਂ ਤੇ ਰੋਗ ਲੱਗਣੀ ਚਾਹੀਦੀ ਹੈ ਸੋ ਹੁਣ ਵੀ ਸਾਡੀ ਤਾਂ ਬੇਨਤੀ ਇਹੀ ਹੈ ਤੁਹਾਡੇ ਸਾਰਿਆਂ ਦੇ ਰਾਹੀਂ ਕਿ ਇਹ ਜਦੋਂ ਫੜਾਂ ਦੀ ਜਿਹੜੀ ਇਹ ਗੱਲ ਨਿਕਲ ਜੂਗੀ ਕਿਤਾ ਇਸ ਚੀਜ਼ ਦੀ ਪੂਰੀ ਦੀ ਕੋਹ ਹੋਣੀ ਚਾਹੀਦੀ ਹੈ ਤੇ ਜਿਹੜੇ ਜਿਹੜੇ ਬੰਦੇ ਇਹਦੇ ਚ ਦੋਸ਼ੀ ਬੰਦੇ ਨੇ ਉਹਨਾਂ ਤੇ ਕਾਰਵਾਈ ਵੀ ਹੋਣੀ ਚਾਹੀਦੀ ਹੈ ਇਸ ਸਪਸ਼ਟੀਕਰਨ ਵੀ ਜ਼ਰੂਰ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ ਦੇਣਾ ਮਰਦਾ ਹੈ ਉਹਨਾਂ ਦਾ ਕਿ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ ਜੇਕਰ ਉਹਨਾਂ ਨੇ ਕੋਈ ਮੈਂ ਕਹਿੰਦੀ ਵੀ ਚਾਹੇ ਅਰਬਾਂ ਰੁਪਏ ਦੀ ਉਹ ਮਦਦ ਕਰਨ ਕਰਨ ਆਪਣੇ ਪੱਲੇ ਤੋਂ ਕਰਨ ਕਿਉਂਕਿ ਬਹੁਤ ਵੱਡਾ ਧਨਾੜ ਨਹੀਂ ਹੋ ਪੰਜਾਬ ਦੇ ਸਭ ਤੋਂ ਵੱਡੇ ਧਨਾੜ ਨੇ ਆਪਣੇ ਪੱਲੇ ਤੋਂ ਕਰਨ ਪਰ ਐਸਜੀਪੀਸੀ ਨੂੰ ਜਿਨ੍ਹਾਂ ਜਿੰਦੇ ਬਾਰੇ ਉਹ ਆਮ ਪਬਲਿਕ 'ਚ ਹੁਣ ਬੋਲਦੇ ਨੇ ਕਿ ਸਾਡਾ ਐਸਜੀਪੀਸੀ ਦੇ ਕੰਮ ਕਾਰਜ 'ਚ ਕੋਈ ਦਖਲਅੰਦਾਜ਼ੀ ਨਹੀਂ ਤਾਂ ਇਹ ਇਹ ਇਸ ਤੋਂ ਵੱਡੀ ਦਖਲਅੰਦਾਜ਼ੀ ਕੀ ਹੋਊਗੀ ਮੇਰੇ ਖਿਆਲ 'ਚ ਇਹ ਰੋਕ ਲਗਣੀ ਚਾਹੀਦੀ ਹੈ ਤੇ ਦੂਜਾ ਇਹ ਹੈ ਕਿ ਅਸੀਂ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਹਾਲਾਤ ਨੇ ਠੀਕ ਹੋਣ ਪ੍ਰਮਾਤਮਾ ਕਰੇ ਬਹੁਤ ਛੇਤੀ ਠੀਕ ਹੋਣ ਜਿਹੜੀ ਇੱਕ ਪੰਜਾਬ ਦੀ ਜ਼ਿੰਦਗੀ ਆ ਲੀ ਤੇ ਪਵੇ ਉਸ ਤੋਂ ਬਾਅਦ ਮੈਂ ਸਮਝਦੀ ਆ ਕਿ ਗੁਰਦੁਆਰਾ ਸੁਧਾਰ ਲਹਿਰ ਜਿਹੜੀ ਪਹਿਲਾਂ ਚੱਲਦੀ ਸੀ ਪਾਰਟ 2 ਕਰਕੇ ਗੁਰਦੁਆਰਾ ਸੁਧਾਰ ਲਹਿਰ ਪਾਰਟ 2 ਚੱਲਣੀ ਚਾਹੀਦੀ ਹੈ ਤੇ ਇਹ ਜਿਹੜੀਆਂ ਚੀਜ਼ਾਂ ਸਾਹਮਣੇ ਆਉਂਦੀਆਂ ਨੇ ਸਿੱਖ ਸੰਤ ਨੂੰ ਇਕੱਠੇ ਹੋ ਕੇ ਇਸ ਚੀਜ਼ ਦਾ ਵਿਰੋਧ ਵੀ ਕਰਨਾ ਚਾਹੀਦਾ ਤੇ ਕੇਂਦਰ ਸਰਕਾਰ ਨੂੰ ਵੀ ਸਾਡੀ ਬੇਨਤੀ ਹੈ ਜਿਹੜੀ ਇਹ ਚੀਜ਼ਾਂ ਕਿਉਂ ਹੋ ਰਹੀਆਂ ਨੇ ਕਿਉਂਕਿ ਪਰਵੰਧ ਪ੍ਰਬੰਧਕਾਂ ਦੇ ਵਿੱਚ ਚਾਹੇ ਮੈਂਬਰਾਂ ਦੀ ਆਪਾਂ ਗੱਲ ਕਰੀਏ ਬਹੁਤ ਸਾਰੇ ਮੈਂਬਰ ਮਸੰਦਾਂ ਦੇ ਰੂਪ ਦੇ ਵਿੱਚ ਬੈਠੇ ਨੇ ਬਹੁਤ ਸਾਰੀਆਂ ਖਾਮੀਆਂ ਆ ਚੁੱਕੀਆਂ ਨੇ ਤੇ ਉਹ ਚੋਣਾਂ ਵੀ ਛੇਤੀ ਤੋਂ ਛੇਤੀ ਜਿਹੜੀਆਂ ਐਸ்சிਪੀਸੀ ਦੀਆਂ ਹੋਣੀਆਂ ਚਾਹੀਦੀਆਂ ਨੇ ਤੇ ਜੇਕਰ ਸਰਕਾਰ ਕਰਾਵੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪ੍ਰਧਾਨ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਅਗਵਾਈ ਦੇ ਵਿੱਚ ਇੱਕ ਬਹੁਤ ਵੱਡਾ ਅੰਦੋਲਨ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵਿੱਢਣ ਦੀ ਅਸੀਂ ਬੇਉਂਦਬੰਦੀ ਵੀ ਕਰ ਰਹੇ ਹਾਂ ਕਿ ਐਸਡੀਪੀਸੀ ਕਿਉਂਕਿ ਜਦੋਂ ਤੱਕ ਇਹ ਚੋਣਾਂ ਨਹੀਂ ਹੁੰਦੀਆਂ ਉਦੋਂ ਤੱਕ ਇਸ ਸਿਸਟਮ ਦੇ ਵਿੱਚ ਅਸੀਂ ਸੁਧਾਰ ਦੀ ਉਮੀਦ ਨਹੀਂ ਕਰ ਸਕਦੇ ਸੋ ਇੰਨੀਆਂ ਮੀਆਂ ਬੇਨਤੀਆਂ ਸੀ ਕਿ ਆਪਾਂ ਨੂੰ ਹਾਂ ਇੱਕ ਚੀਜ਼ ਹੋਰ ਹੈ ਜਿਹੜੀ ਕਿ ਇਹ ਜਿਹੜੀ ਚੀਜ਼ ਮੈਂ ਤੁਹਾਨੂੰ ਸਾਰੀ ਦੱਸੀ ਹੈ ਅੱਜ ਅੰਤਰੀਂ ਕਮੇਟੀ ਦੀ ਮੀਟਿੰਗ ਸੀ ਅਮਰਸਰ ਐਸਜੀਪੀਸੀ ਦੀ ਉਹਦੇ ਵਿੱਚ ਵੀ ਅਜੇ ਇੱਕ ਮਤਾ ਨੰਬਰ 53 ਕਰਕੇ ਇੱਕ ਮਤਾ ਆਇਆ ਹੈ ਉਹ ਮੈਂ ਤੁਹਾਨੂੰ ਥੋੜਾ ਜਿਆਦਾ ਦੱਸਣਾ ਚਾਹੂੰਗੀ ਵੀ ਉਸ ਮਤੇ ਦੇ ਵਿੱਚ ਇਹ ਚੀਜ਼ ਸਾਬਤ ਹੋ ਗਈ ਵੀ ਕਿਵੇਂ ਉਹਨਾਂ ਨੇ ਇੱਥੋਂ ਤੇਲ ਵਗੈਰਾ ਖਰੀਦਿਆ ਹੋਰ ਥਾਂ ਵੀ ਖਰੀਦੋ ਫਰੋਕਤ ਹੋ ਰਹੀ ਹੈ ਇੱਕ ਖੁੱਲਾ ਮਤਾ ਲਿਆਂਦਾ ਦੇਖੋ ਕਿਸੇ ਸੰਸਥਾ ਦਾ ਇੱਕ ਮਤਾ ਇੱਕ ਸਪੈਸਿਫਿਕ ਹੋਣਾ ਚਾਹੀਦਾ ਹੈ ਜੇ ਕੋਈ ਅਮਾਊਂਟ ਹੈ ਜਾਂ ਕੋਈ ਸਮਾਂ ਹੈ ਕੋਈ ਚੀਜ਼ ਹੈ ਉਹ ਇੱਕ ਸਪੈਸੀਫਿਕਲੀ ਉਸੀ ਨੂੰ ਮੈਂਸ਼ਨ ਕੀਤਾ ਜਾਣਾ ਚਾਹੀਦਾ ਉਸ ਮਤੇ ਦੇ ਵਿੱਚ ਪਰ ਇੱਕ ਓਪਨ ਮਤਾ ਆ ਗਿਆ ਵੇਗ ਮਤਾ ਇੱਕ ਆਇਆ ਹੈ ਜਿਦੇ ਵਿੱਚ ਲਿਖਿਆ ਹੈ ਕਿ ਖਰੀਦ ਖਰੀਦਿਆ ਹੋਇਆ ਸਮਾਨ ਜਾਂ ਹੋਰ ਖਰੀਦਣਾ ਹੈ ਜਿਹੜਾ ਸਮਾਨ ਉਹਦੇ ਬਾਰੇ ਜਿਹੜੇ ਸਾਰੇ ਅਧਿਕਾਰ ਨੇ ਉਹ ਸਕੱਤਰ ਨੂੰ ਦੇਤੇ ਐਸਜੀਪੀਸੀ ਦੇ ਨੂੰ ਕਿਤੇ ਵਿੱਚ ਕੋਈ ਸਪਸ਼ਟੀਕਰਨ ਨਹੀਂ ਕਿ ਕਿੰਨੇ ਦਾ ਮਟੀਰੀਅਲ ਖਰੀਦਿਆ ਜਾਊਗਾ ਜਾਂ ਕਿੰਨੇ ਦਾ ਖਰੀਦ ਚੁੱਕੇ ਆ ਕਿਵੇਂ ਵੰਡਵਾਰਾ ਹੋਇਆ ਤੇ ਔਨ ਸਮੇਂ 'ਚ ਕੀ ਉਹਨਾਂ ਦੀ ਵੰਡਵਾਰਾ ਕਰਨ ਦੀ ਉਹਨਾਂ ਦੀ ਰੂਪਰੇਖਾ ਹੈ ਤੁਸੀਂ ਭਾਵੇਂ ਮੈਂ ਕਹਿੰਦੀ ਐਸਜੀਪੀਸੀ ਦਾ ਕਿਉਂਕਿ ਜਿਹੜਾ ਪੈਸਾ ਹੈ ਉਹ ਉਹ ਸੰਗਤ ਦਾ ਪੈਸਾ ਹੈ ਔਰ ਸੰਗਤ ਦੇ ਵਾਸਤੇ ਹੀ ਹੈ ਤੁਸੀਂ ਚਾਹੇ 5 ਕਰੋੜ ਦਾ ਅਨਾਉਂਸ ਕਰੋ 10 ਦਾ ਕੋ 20 ਦਾ ਕਰੋ 50 ਕਰੋੜ ਦਾ ਕਰੋ ਪਰ ਉਹ ਇੱਕ ਸਪੈਸੀਫਾਈ ਹੋਣਾ ਚਾਹੀਦਾ ਉਹ ਕਿ ਕਿੰਨੀ ਅਸੀਂ ਸਹਾਇਤਾ ਹੈ ਜਿਹੜੀ ਅਸੀਂ ਦੇ ਚੁੱਕੇ ਹਾਂ ਹੁਣ ਤੱਕ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਿੰਨੇ ਕਰੋੜ ਦੀ ਸਹਾਇਤਾ ਦੇਣੀ ਹੈ ਤੇ ਕਿਸ ਰੂਪ ਦੇ ਵਿੱਚ ਸਹਾਇਤਾ ਦੇਣੀ ਹੈ ਸੋ ਇਹ ਜਿਹੜਾ ਅੱਜ ਮਤਾ ਆਇਆ ਇੱਕ ਅੱਖਾਂ ਪੁੰਜਣ ਵਾਲਾ ਮਤਾ ਹੈ ਇਹਦਾ ਇੱਕ ਮੈਂਬਰ ਸਾਡੇ ਹੈਗੇ ਨੇ ਪੁਡੈਂਸ ਸਾਹਿਬ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਵੀ ਕਰਿਆ ਵਿਰੋਧ ਇਸ ਗੱਲ ਦਾ ਕਰਿਆ ਕਿ ਦੋ ਜਿੰਨੇ ਮਰਜੀ ਤੁਸੀਂ ਉਹ ਦੋ ਪਰ ਇੱਕ ਸਪੈਸੀਫਾਈ ਹੋਣਾ ਚਾਹੀਦਾ ਔਰ ਸਾਰਾ ਕੰਟਰੋਲ ਹੈ ਜਿਹੜਾ ਉਹ ਐਸਡੀਪੀਸੀ ਦੇ ਪ੍ਰਧਾਨ ਸਾਹਿਬ ਦੇ ਔਰ ਐਸਡੀਪੀਸੀ ਦੇ ਮੈਂਬਰਾਂ ਦੇ ਜਾਂ ਐਸਡੀਪੀਸੀ ਦੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਹੱਥ ਚ ਹੋਣਾ ਚਾਹੀਦਾ ਨਾ ਕਿ ਆਪਾਂ ਆਪਣੀ ਜਿਹੜੀ ਦਾੜੀ ਹੈ ਕਿਸੇ ਹੋਰ ਪੋਲੀਟੀਕਲ ਪਾਰਟੀ ਦੇ ਪ੍ਰਧਾਨ ਦੇ ਆ ਉਹਦੇ ਲੀਡਰਾਂ ਦੇ ਹੱਥ ਚ ਫੜਾਈਏ ਸੋ ਇਹ ਵੀ ਮਤਾ ਜਿਹੜਾ ਮੈਨੂੰ ਲੱਗਦਾ ਹੈ ਕਿ ਬਿਲਕੁਲ ਅੱਖਾਂ ਪੁੰਜਣ ਵਾਲੀ ਗੱਲ ਹੈ ਇਹਦੇ ਚ ਕੋਈ ਵੀ ਚੀਜ਼ ਸਪਸ਼ਟ ਨਹੀਂ ਕੀਤੀ ਗਈ ਤੇ ਇੱਕ ਚੀਜ਼ ਹੋਰ ਜਿਹੜੀ ਆਪਾਂ ਸਵਾਲ ਬਾਅਦ ਚ ਲੈ ਲੰਨੇ ਆ ਇੱਕ ਮੁੱਦਾ ਹੋਰ ਹੈ ਉਸ ਮੁੱਦੇ ਤੇ ਵੀ ਮੈਂ ਚਾਹਾਂਗੀ ਕਿ ਚੰਗਾਲ ਸਾਹਿਬ ਨੇ ਸਾਡੇ ਉਹ ਸੀਮੈਂਟ ਦਾ ਇੱਕ ਮੁੱਦਾ ਚੱਲ ਰਿਹਾ ਹੈ ਉਹ ਵੀ এসਜੀਪੀਸੀ ਦੇ ਆ ਚੋਰ ਮੋਰੀਆਂ ਦੀ ਇੱਕ ਬਹੁਤ ਵੱਡੀ ਜਿਹੜੀ ਜਾਂ ਕਿਸ ਤਰੀਕੇ ਨਾਲ ਨਜਾਇਜ਼ ਫਾਇਦਾ ਜਿਹੜੇ ਲੀਡਰ ਉਠਾ ਰਹੇ ਨੇ ਉਹਦੇ ਬਾਰੇ ਵਿੱਚ ਵੀ ਮੈਂ ਚਾਹਾਂਗੀ ਚੰਗਾਲ ਸਾਹਿਬ ਤੁਹਾਨੂੰ ਬਰੀਫ ਕਰ ਦੇਣ ਤੇ ਉਸ ਤੋਂ ਬਾਅਦ ਜਿਹੜੇ ਸਵਾਲ ਹੋਣਗੇ ਅਸੀਂ ਸਾਰੇ ਉਦਾਂ ਜਵਾਬ ਦੇਵਾਂਗੇ ਪਹਿਲਾਂ ਵੀਡੀਓ ਸੁਣਾ ਦਿੰਦੇ ਪਹਿਲਾਂ ਵੀਡੀਓ ਸੁਣਾ ਦਿੰਦੇ चरण अकाउंटेंट मुलाजम कर है। आते कार बापे रही थी असि पैसे दे के बाउमेंट लिया है उस बा सेवा समाप्त कर दिया गया है मैं समूह संतान को जे मुलाम ने ਉਹਨਾਂ ਦਾ ਕੰਮ ਹੋ ਰਹੀ ਹੈ ਪਰ ਜਿਹੜੇ ਪੰਖ ਆਕੀ ਚੋਨਾ ਲੱਗਦੇ ਸਿੱਖ ਸੰਤਾਂ ਨੂੰ ਗੋਹਾ ਕਰਦੇ ਸਿੱਖਾਂ ਬਾਰੇ ਲੋਕ ਸੁੱਖ ਕਰ ਰਹੇ ਨੇ ਇਹਨਾਂ ਦੇ ਨਾਲ ਆਪਣੀ ਜਨਮ ਤੋਂ ਜਨਮ ਕਾਰਨ ਹੋਣੀ ਚਾਹੀਦੀ ਹੈ ਵਾਇਕੁਰ ਦੀ ਕਾਲਖਸਾ ਵਾਇਕੁਰ ਦੀ ਫਤਿਹ ਪਿਛਲੇ ਸਮੇਂ ਕਮੇਟੀ ਦੇਖੀ ਹੈ ਇੱਕ ਮੁੱਦਾ ਆਇਆ ਮਜੀਦ ਸਾਹਿਬ ਕੋਟਾਂ ਸ਼ਦਾਈ ਜੀ ਪਿਛਲੇ ਗੁਰਦੁਆਰੇ ਉਥੋਂ 450 ਗੱਟਾ ਸਿਮਿੰਟ ਦਾ ਐਜਬੀਸੀ ਮੈਂਬਰ ਦਾ ਲੜਕਾ ਟ੍ਰਾਲੀ ਦੇ ਵਿੱਚ ਭਰ ਕੇ ਆਪਣੇ ਘਰ ਲਿਜਾ ਰਿਹਾ ਹੈ ਪਰ ਬੜੇ ਦੁੱਖ ਦੀ ਗੱਲ ਹੈ ਕਿ ਜਿੱਥੇ ਉਸ ਮੈਂਬਰ ਨੂੰ ਬਰਖਾਸਤ ਕਰਨਾ ਚਾਹੀਦਾ ਸੀ ਮੈਂਬਰੀ ਤੋਂ ਉਥੇ ਮਲਾਜਮਾਂ ਤੇ ਗਾਜ ਡਿੱਗਦੀ ਹੈ ਕੋਈ ਵੀ ਮਲਾਜਮ ਮੈਨੇਜਰ ਲੱਗਣ ਨੂੰ ਤਿਆਰ ਨਹੀਂ ਇੰਨਾ ਕੁ ਪ੍ਰੈਸ਼ਰ ਹੈ ਮੈਨੇਜਰਾਂ ਤੇ ਕਿ ਕੋਈ ਵੀ ਜ਼ਿੰਮੇਵਾਰੀ ਵਾਲੇ ਉਹਦੇ ਤੇ ਲੱਗਣ ਨੂੰ ਤਿਆਰ ਨਹੀਂ ਔਰ ਉਥੋਂ ਦਾ ਮੈਨੇਜਰ ਸਸਪੈਂਡ ਕੀਤਾ ਅਕਾਊਂਟੈਂਟ ਸਸਪੈਂਡ ਕੀਤਾ ਪਰ ਅਸੀਂ ਮੰਗ ਕਰਦੇ ਆ ਕਿ ਉਥੋਂ ਦੇ ਜਿਹੜੇ ਮੈਂਬਰ ਦੀ ਮਤਲੀ ਜਿਹੜੀ ਮੈਂਬਰੀ ਤੋਂ ਮੋਤਰੀ ਕੀਤੀ ਜਾਵੇ ਇੱਕ ਮਾਈਕ ਮੇਰੀ ਬੇਨਤੀ ਹੈ ਜਦੋਂ ਪੰਜਾਬ ਹੜ੍ਹਾਂ ਦੇ ਦੁਖਾਂਤ ਨਾਲ ਜੂਝ ਰਿਹਾ ਹੈ ਜਦੋਂ ਅਸੀਂ ਭਰਾਵਾਂ ਦਾ ਹਾਲ ਵੇਖਦੇ ਆ ਹਰ ਅੱਖ ਨਮੀ ਹੈ ਹਰ ਵਿਅਕਤੀ ਲੋੜ ਮੁਤਾਬਕ ਵਿੱਤ ਮੁਤਾਬਕ ਵਧ ਕੇ ਉਹਨਾਂ ਦੀ ਸਹਾਇਤਾ ਕਰਦਾ ਹੈ ਆਪਾਂ ਇਹ ਵੀ ਵੇਖਿਆ ਹੈ ਵੀ ਗਰੀਬ ਬੰਦਿਆਂ ਨੂੰ ਜਿਨ੍ਹਾਂ ਨੂੰ ਆਕਾਨਕ ਮਿਲਦੀ ਆਟਾ ਦਾਲ ਦੀ ਉਹ ਵੀ দান ਕਰਕੇ ਇਹਨਾਂ ਵਾਸਤੇ ਵੀ ਲੋੜਵੰਦੀ ਮਦਦ ਹੋ ਜਵੇ ਮੈਂ ਭੁਖਾਰਾ ਇਹੋ ਮੇਰਾ ਭਰਾ ਨਾ ਕੋਈ ਭੁਖਾ ਰਹੇ ਪਰ ਉਸ ਸਮੇਂ ਦੇ ਦਰਮਿਆਨ ਜਦੋਂ ਸਿਆਸਤ ਕੀਤੀ ਇਹਦੇ ਵੋਟਾਂ ਦੀ ਜਦੋਂ ਦਖਾਂਤ ਦੇ ਵਿੱਚ ਅਸੀਂ ਕਿਸੇ ਨਾਲ ਖੜਨ ਆਉਂਦਾ ਹਮਦਰਦੀ ਤੌਰ ਤੇ ਅਸੀਂ ਸਿਆਸਤ ਕਰਦੇ ਹਾਂ ਵੋਟਾਂ ਦੀ ਤੇ ਵੋਟਾਂ ਦੀ ਸਿਆਸਤ ਵੀ ਕਰਦੇ ਹਾਂ ਗੁਰੂ ਘਰ ਦੀ ਗੋਲਕ ਦੇ ਨਾਲ ਇਹ ਸਭ ਤੋਂ ਮਤਭਾਗਤ ਤੇ ਤੁਖਤਾਈ ਮੁੱਦਾ ਹੈ। ਗੁਰੂ ਕੀ ਗੋਲ ਗਰੀਬ ਦਾ ਮੂੰਹ ਇਹ ਜਿਹੜੀ ਸ਼੍ਰੋਮਣੀ ਕਮੇਟੀ ਹੈ ਇਹਦੇ ਨਾਲ ਗੁਰੂ ਕੀ ਸੰਗਤ ਖੜਦੀ ਹੈ ਸੰਗਤ ਦਾ ਦਾਨ ਕੀਤਾ ਹੋਇਆ ਸੀ ਜਿਹੜਾ ਉਹਦੇ ਨਾਲ ਸੀ ਅੱਗੇ ਆਪਣੇ ਕਾਰਜ ਕਰਦੇ ਹਨ। ਪਰ ਉਹਦੇ ਵਿੱਚ ਤੁਸੀਂ ਵੇਖ ਰਹੇ ਹੋ ਵੀ ਆਪਣੇ ਤੌਰ 'ਤੇ ਤੁਸੀਂ ਖੁੱਲੀਆਂ ਆਪਣੇ ਆਪ ਇੱਕ ਮੈਨੇਜਰਾਂ ਚਿੱਠੀ ਲਿਖਦਾ ਕਿਸੇ ਮੈਂਬਰ ਦੇ ਸਾਈਨ ਨਹੀਂ ਪ੍ਰੋਸੀਜਰ ਤੋਂ ਬਾਹਰ ਉਹਨੂੰ ਪ੍ਰਵਾਨਗੀ ਮਿਲ ਗਈ ਪਰ ਪ੍ਰਵਾਨਗੀ ਵਾਲਾ ਇੱਕ ਸਿਆਸੀ ਬੰਦਾ ਉਹ ਵੰਡ ਰਿਆ ਜਾ ਕੇ ਡੀਜ਼ਲ ਉੱਥੇ। ਜਿੱਥੇ ਤਾਂ ਅਸੀਂ ਵੋਟਾਂ ਥੀ ਦੇ ਰਿਆ ਉੱਥੇ ਸਾਡੇ ਗੁਰੂ ਘਰਾਂ ਦੇ ਵਜ਼ੀਰ ਉਹ ਜਿਹੜੇ ਖਰਚ ਆਏ ਹੋਏ ਨੇ ਜਿਨ੍ਹਾਂ ਕੋਈ ਆਮਦਨ ਦਾ ਸਾਧਨ ਨਹੀਂ ਉਹਨਾਂ ਵੱਲ ਸਾਡਾ ਕੋਈ ਧਿਆਨ ਨਹੀਂ ਹੈਗਾ ਮੇਰੀ ਬੇਨਤੀ ਹੈ ਸਾਡੇ ਪ੍ਰਬੰਧ ਨੂੰ ਵੀ ਗੁਰੂ ਦੇ ਆਪਾਂ ਖੌਫ ਚ ਰਹੀਏ ਗੁਰੂ ਦੇ ਭੈ ਤੋਂ ਡਰੀਏ ਇਹ ਜਿਹੜੀ ਗੁਰੂ ਕੀ ਗੋਲਕ ਦਾ ਪੈਸਾ ਹੈ ਗੁਰੂ ਦੀ ਸੰਗਤ ਵਾਸਤੇ ਹੈ ਆਪਾਂ ਘੱਟ ਕਰਦੇ ਆਂ ਵੱਧ ਕਰੇ ਸ਼ੋਣੀ ਕਮੇਟੀ ਅਸੀਂ ਉਹਦੇ ਨਾਲ ਆ ਇਦੋਂ ਹੋਰ ਵੱਧ ਕੇ ਕਰੇ ਹੋਰ ਬਹੁਤ ਵੱਡੀਆਂ ਲੋੜਾਂ ਨੇ ਆਪਣੇ ਹੋਰ ਆਪਾ ਖਰਚੇ ਰੋਕੇ ਸੰਗਤ ਦੀ ਜਿਹੜੇ ਹਾੜਾਂ ਦੇ ਪੀੜਤ ਨੇ ਹੁੰਦੀ ਮਦਦ ਕਰੀਏ ਪਰ ਮੇਰੀ ਬੇਨਤੀ ਹੈ ਉਹ ਤੇ ਵੋਟਾਂ ਦੀ ਸਿਆਸਤ ਨਾ ਕਰੀਏ ਮੈਂ ਤਾਂ ਇਹੀ ਕਹਿਣਾ ਚਾਹਣਾ ਗੁਰੂ ਦੇ ਖੋਬ ਚਰੀਏ ਵੋਟਾਂ ਪਾਸੇ ਰਹਿ ਜਾਣ ਗਿਆ ਵੋਟਾਂ ਲਈ ਬੜਾ ਸਮਾਂ ਸਿਆਸਤ ਕਰਨ ਦਾ ਕੋਈ ਵਿਅਕਤੀ ਸੇਵਾ ਕਰਨਾ ਚਾਹੁੰਦਾ ਰੱਜ ਕੇ ਕਰੇ ਸਾਨੂੰ ਕੋਈ ਇਤਰਾਜ਼ ਨਹੀਂ ਪਰ ਤੁਸੀਂ ਜਿਸ ਤਰ੍ਹਾਂ ਦਾ ਗੁਰੂ ਘਰ ਦੇ ਕਰੋੜਾਂ ਦਾ ਡੀਜ਼ਲ ਜਿਹੜਾ ਹੈ ਜਾਂ ਹੋਰ ਖਰਚੇ ਪਏ ਜਾ ਰਹੇ ਨੇ ਜਿਸ ਤਰ੍ਹਾਂ ਭੈਣ ਜੀ ਨੇ ਦੱਸਿਆ ਇੱਕ ਖੁੱਲਾ ਮਤਾ ਪੇਸ਼ ਹੋਇਆ ਵੀ ਜਿਹੜੀਆਂ ਹੋ ਚੁੱਕੀਆਂ ਖਰੀਦਾਂ ਜਾਂ ਜਿਹੜੀਆਂ ਕੀਤੀਆਂ ਜਾਣਗੀਆਂ ਸਾਡੇ ਕਿਸੇ ਦੇ ਧਿਆਨ ਚ ਨਹੀਂ ਆਉਂਦਾ ਖਰੀਦਾਂ ਸ਼ੋਰੂਨ ਕਮੇਟੀ ਨੇ ਕੀਤੀਆਂ ਨੇ ਕਿਸੇ ਮੈਂਬਰ ਨੂੰ ਨਹੀਂ ਸੀ ਪਤਾ ਇਸ ਗੱਲ ਦਾ ਵੀ ਅਸੀਂ ਕੀ ਕੋਸ਼ਿਸ਼ ਕਰ ਰਹੇ ਹਾਂ ਕਰ ਰਹੇ ਹਾਂ ਚੰਗੀ ਗੱਲ ਹੈ ਵੱਧ ਕੇ ਕਰੋ ਤੋਂ ਪਰ ਸਿਆਸੀ ਵੋਟਾਂ ਲਈ ਗੁਰੂ ਘਰ ਦੀ ਗੋਲਕ ਦਾ ਜਿਹੜਾ ਪੈਸਾ ਵਰਤਿਆ ਜਾ ਰਿਹਾ ਇਹ ਦੁਖਾਂ ਦਾ ਤੇ ਨਿੰਦਾ ਕਰਦੇ ਆ ਜਿਹੜੀਆਂ ਗੱਲਾਂ ਸੰਗਤ ਕਹਿੰਦੀ ਸੀ ਬਾਰ-ਬਾਰ ਵੀ ਸਿਆਸੀ ਬੰਦੇ ਗੁਰੂ ਕੀ ਗੋਲਕ ਵਰਤਦੇ ਨੇ ਇਹ ਤੁਹਾਡੇ ਸਾਹਮਣੇ ਅੱਜ ਸਪਸ਼ਟ ਹੋ ਚੁੱਕੀਆਂ ਨੇ ਇਹ ਬਹੁਤ ਵੱਡਾ ਕਰੋੜਾਂ ਦਾ ਕਪਲਾ ਹੈ ਕਰੋੜਾਂ ਰੁਪਏ ਸ਼ਰਮ ਗੁੜੀ ਦਾ ਵਰਤ ਕੇ ਕਿ ਸਿਆਸੀ ਬੰਦੇ ਨੂੰ ਲਾਭ ਦਿੱਤਾ ਜਾ ਰਿਹਾ ਤੇ ਵੋਟਾਂ ਲਿਭੀਆਂ ਜਾ ਰਹੀਆਂ ਨੇ ਦੇ ਵਿੱਚ ਜਿਹੜਾ ਉਹਨੇ ਮਤੇ ਦੀ ਗੱਲ ਕੀਤੀ ਹੈ ਜਿਹੜਾ ਇਹ 1931 ਐਕਟ ਦੇ ਅਧੀਨ ਵੀ ਐਸੀ ਕੋਈ ਐ ਜੀ ਤੇ ਨਿਯਮਾਂ ਦੇ ਮਤਲਬ ਕੀ ਇਹ ਮਤਾ ਕੀਤਾ ਗਿਆ ਪਹਿਲਾਂ ਕਦੀ ਇਸ ਤਰ੍ਹਾਂ ਦਾ ਮਤਾ ਪਿਆ ਗਿਆ ਜੀ ਸ਼ੁਰੂ ਜੀ ਪਾਇਆ ਗਿਆ ਪਹਿਲਾਂ ਕਦੀ ਇਸ ਤਰ੍ਹਾਂ ਦਾ ਸ਼ੋਭਨੀ ਕਮੇਟੀ ਸਮੇਂ-ਸਮੇਂ ਸਰ ਅਸੀਂ ਮਦਦ ਕਰਦੇ ਹਾਂ ਜੀ ਪਰ ਮਤੇ 'ਚ ਕਲੈਰਿਟੀ ਹੁੰਦੀ ਹੈ ਮੰਨੋ 10 ਕਰੋੜ ਰੁਪਏ ਸੀ ਖਰੀਦਾਂ ਵਾਸਤੇ ਰੱਖਤਾ ਮਦਦ ਕਰਤੀ ਫਿਰ 10 ਹੋਰ ਕਰ ਸਕਦਾ ਤੁਹਾਨੂੰ ਕੋਈ ਲਿਮਟ ਨਹੀਂ ਹੁੰਦੀ ਪਰ ਆਨਸਾਗਰ ਪੂਰੇ ਅਧਿਕਾਰ ਹੁੰਦੇ ਨੇ ਪਰ ਪਹਿਲਾ ਮਤਾ ਵੇਖਿਆ ਜਿਹੜੇ ਵਿੱਚ ਨਾ ਤਾਂ ਸਭ ਕਿੰਨੀ ਰਕਮ ਖਰਚ ਹੋਊਗੀ ਉਹਦਾ ਕੋਈ ਚਰਚਾ ਨਹੀਂ ਸ਼ੁਰੂ ਕੀਤੀ ਡਿਜੈਕਟ ਦੇ ਵਿੱਚ ਕਿੰਨਾ ਹੋਰ ਕਰਨਾ ਉਹਦੀ ਕੋਈ ਚਰਚਾ ਨਹੀਂ ਖਰੀਦ ਕਰ ਰਿਹਾ ਇੱਕ ਮਲਾਜ਼ਮ ਤੇ ਮਲਾਜ਼ਮ ਤਾਂ ਆਪਾਂ ਜਾਣਦੇ ਹਾਂ ਸਾਡੇ ਕਿੰਨੇ ਖੌਫ ਚੋਂ ਗੁਜ਼ਰ ਰਹੇ ਨੇ ਕਿੰਨਾ ਉਹਨਾਂ ਦਾ ਗਿੱਚੀ ਤੋਂ ਧੌਂ ਤੇ ਗੋਲਾ ਰਕੇ ਗਲਤ ਕੰਮ ਕਰਵਾਇਆ ਜਾ ਰਹੇ ਨੇ ਫਿਰ ਜਦੋਂ ਗਾਹ ਡਿੱਗਦੀ ਹੈ ਉਹ ਵੀ ਮਲਾਜ਼ਮ ਤੇ ਹੀ ਡਿੱਗਦੀ ਹੈ ਉਹਨੂੰ ਐ ਸਸਪੈਂਡ ਕਰ ਦਿਆ ਹੈ ਕਿਸੇ ਹੋਰ ਤੇ ਨਹੀਂ ਜਿਹੜਾ ਕਰਵਾਉਂਦਾ ਕੋਈ ਕਾਰਵਾਈ ਹੁੰਦੀ ਹੁੰਦੀ ਵੀ ਮਹਾਰਾਜਮਾਨ ਤੇ ਇਹ ਉਹ ਵਿੱਚ ਇਸ ਮੋਗੇ ਪੀੜੇ ਜਾ ਰਹੇ ਨੇ ਇਹਦੇ ਇਹ ਜਿਹੜੀ ਚੱਲ ਰਹੀ ਹੈ ਇੱਥੇ ਕਸਮ ਖਸਮ ਜਿਵੇਂ ਆਪਾਂ ਗੱਲ ਕਰੀਏ ਚਲੋ ਇੱਕ ਵਾਰ ਇਹਨਾਂ ਜਸਟੀਫਾਈ ਕਰਦੇ ਆ ਕੋਈ ਅੱਜ ਤਾਂ ਹੜਪੀਟਾਂ ਨੂੰ ਡੀਜ਼ਲ ਦੇ ਦੇ ਆ ਜਿੱਟੀਆਂ ਵੀ ਪੈ ਜਾਣਗੀਆਂ ਕੱਲ ਨੂੰ ਹਿਸਾਬ ਮੰਗ ਲੇ ਤੁਸੀਂ ਹਿਸਾਬ ਵੀ ਦੇ ਦੇਣ ਕਿ ਇੱਥੇ ਲੱਖ ਦਾ ਆਪਾਂ ਦਿੱਤਾ ਜੀ ਜਿਹੜੀ ਨਗਰਦਰਾਸ਼ੀ ਵੰਡੀ ਜਾ ਰਹੀ ਹੈ ਤੁਹਾਨੂੰ ਲੱਗਦਾ ਹੈ ਕਿ ਉਹ ਵੀ ਸ਼ਾਇਦ ਦੋ ਨੰਬਰ ਦੇ ਗੁਰਦੁਆਰੇ ਚੋਂ ਆ ਰਹੀ ਹੁਣ ਸਾਡੀ ਕਬੀਤੀ ਹੈ ਜਿਹੜੀ ਸਾਡੇ ਸਾਹਮਣੇ ਹੈ ਠੀਕ ਹੈ ਨਾ ਜੀ ਜੇ ਚਿੱਠੀਆਂ ਸੀਗੇ ਅੱਜ ਪਾਉਂਦੇ ਉੱਥੇ ਦੱਸਦੇ ਵੀ ਕਿੰਨੇ ਰੱਖਦੀ ਦੇਰੀ ਜਨ ਜੇ ਰਿਕਾਰਡ ਸੀ ਇਹਨਾਂ ਕੋਲ ਅੱਜ ਜੈਕਤੀ ਦੀ ਮੀਟਿੰਗ ਹੋਈ ਹੈ ਹਰ ਜੈਕਤੀ ਦੀ ਮੀਟਿੰਗ ਦੇ ਵਿੱਚ ਜਦੋਂ ਕੋਈ ਖਰਚੂਕਾ ਪ੍ਰਵਾਨਗੀ ਹੁੰਦੀ ਆ ਤਾਂ ਖਰਚਾ ਤਾਂ ਹੋ ਚੁੱਕਿਆ ਉਹ ਦੱਸਦੇ ਕਿੰਨਾ ਹੋਇਆ ਉਹਦੀ ਪ੍ਰਵਾਨਗੀ ਜਾਂਦੇਗਾ ਉਹ ਹੋ ਰੱਖ ਲੈਂਦੇ ਪ੍ਰਿੰਸੀਪਲ ਸੀ ਤੋਂ ਉਹ ਕਹਿੰਦੇ ਕਹਿ ਰਹੇ ਸੀ ਕਿ ਅਸੀਂ ਤੇਲ ਪਾ ਰਹੇ ਹਾਂ ਉਹਦਾ ਉਹਨਾਂ ਦੀਆਂ ਸਟੇਟਮੈਂਟਸ ਆ ਰਹੀਆਂ ਨੇ ਉਹ ਜਸਤੀ ਪਾ ਰਹੇ ਸੀ ਭਾਈ ਜੀ ਐ ਜੀ ਪੀ ਸੀ ਤੇ ਕੋਈ ਇਤਰਾਜ਼ ਨਹੀਂ ਇਤਰਾਜ਼ ਹੈ ਸ਼੍ਰੋਮਣੀ ਕਾਲਦਾਨ ਦਾ ਪ੍ਰਧਾਨ ਅਨਾਉਂਸ ਕਰਦਾ ਤਾਂ ਹਲਕਾ ਇੰਚਾਰਜ ਵੰਡ ਰਿਹਾ ਸਾਡਾ ਪੁਆਇੰ ਪ੍ਰਧਾਨ ਕਲਦਲ ਉੱਥੇ ਜਾ ਕੇ ਅਨਾਉਂਸ ਕਰਦਾ ਜੀ ਮੈਂ 2000 ਡੀਜ਼ਲ ਦੇ ਰਿਹਾ ਮੈਂ ਦੇ ਰਿਆਂ ਬੰਦ ਤੁਹਾਡੇ ਸੀ ਸੀਏ ਤੇ ਸਾਡੀ ਕਪੀਰੀ ਸ਼੍ਰੋਮਣੀ ਕਲਦਲ ਦੀ ਜਿਹੜੀ ਹੁਣ ਏਸੇ ਕਰਕੇ ਅਨੀ ਸਿੰਘ ਸਾਹਿਬ ਕੇ ਨਿਆਰਪ ਸਿੰਘ ਪੰਥ ਨੇ ਪ੍ਰਧਾਨ ਬਣਾਏ ਲੈਣਾ ਜੇ ਉਹ ਗਲਤ ਹੋ ਰਿਹਾ ਸੀ ਤਾਂ ਹੀ ਅਸੀਂ ਪੰਥ ਨੇ ਪ੍ਰਮਾਨ ਸਿੰਘ ਸਾਹਿਬ ਨੂੰ ਚੁਣਿਆ ਨਾ ਸਾਡੀ ਬੇਨਤੀ ਹੈ ਸਾਨੂੰ ਉਤਰਾਜ ਉਸ ਤੇ ਨਹੀਂ ਹੈਗਾ ਸਾਡਾ ਪੁਆਇੰਟ ਸਮਝੋ ਸਾਡਾ ਮੁੱਦਾ ਹੀ ਹੈ ਉਹ ਚੋ ਵੋਟਾਂ ਲੱਭਦੇ ਨੇ ਪੰਥ ਦਾ ਪੈਸਾ ਹੈ ਯਾਨੀ ਉਹ ਵੀ ਆ ਸਕਦੀ ਹੈ ਕੁਦਰਤ ਤੋਂ ਜ਼ਰੂਰਤ ਤੋਂ ਹੋ ਸਕਦੀ ਹੈ ਉਹਦੀ ਵੀ ਇਹ ਤਾਂ ਤੁਸੀਂ ਜਿਆਦਾ ਜਾਣਦੇ ਇਹਦੇ ਬਾਰੇ ਤੁਸੀਂ ਜਿਆਦਾ ਕਮੈਂਟ ਕਰੋ ਤੁਸੀਂ ਸਾਡੋਂ ਜਿਆਦਾ ਵਿਚਾਰਦੇ ਹੋ ਜੋ ਸਾਡੇ ਸਾਹਮਣੇ ਆਇਆ ਸੀ ਉਹਦੀ ਗੱਲ ਕਰਦੇ ਆਂ ਵੀ ਇਹ ਕਰੋੜਾਂ ਦਾ ਕੰਮ ਹੈ ਅਨਲਿमिटेड ਘਾਬੜਾ ਜਿੱਥੇ ਜਿੱਥੇ ਕਿਸੇ ਨੂੰ ਕੀ ਪਤਾ ਵੀ ਜਿਹੜਾ ਤੇਲ ਅਨਾਉਂਸ ਹੋ ਰਿਹਾ ਜਾਂ ਕੁਝ ਹੋ ਰਿਹਾ ਇਹ ਤਾਂ ਹੁਣ ਸ਼ਰੂਣੀ ਕਮੇਟੀ ਦਾ ਜਿਹੜਾ ਜਾਂ ਤਾਂ ਉਹ ਚ ਦੱਸ ਦਿੰਦੇ ਵੀ ਅਸੀਂ ਐਨੇ ਲੱਖ ਦਾ ਜਾਂ ਐਨੇ ਕਰੋੜਾਂ ਡੀਲ ਦੇ ਚੁੱਕੇ ਆਂ ਉਹਦਾ ਖਰਚਾ ਆਲਰੇਡੀ ਹੋ ਚੁੱਕਿਆ ਨਾ ਉਹਦਾ ਕੋਈ ਜਰਨੀ ਮਤੇ ਦੇ ਵਿੱਚ ਕਿੰਨਾ ਕਰਨਾ ਕੋਈ ਜ਼ਿਕਰ ਨਹੀਂ ਉਹਦਾ ਸਾਡਾ ਪੁਆਇੰਟ ਦਾ ਸਪਸ਼ਟ ਹੈ ਵੀ ਇਹ ਵੱਡਾ ਕੱਪੜਾ ਹੈ ਇਹ ਜੋ ਬੋਟਾਂ ਨਾਲ ਲੱਭੋ ਹੋਰ ਮਦਦ ਕਰੇਸ਼ ਨੂੰ ਜਿਹੜੀ ਵੱਧ ਕਰੇ ਅਸੀਂ ਉਹਦੇ ਨਾਲ ਆ ਪਰ ਜਿਹੜਾ ਲੋੜਵੰਦਾ ਉਹਦੇ ਮੂੰਹ ਚ ਪਵੇ ਨਾ ਕਿ ਕੋਈ ਬੰਦਾ ਆਵੇ ਤੁਸੀਂ ਆਪਣੇ ਬੰਦਿਆਂ ਨੂੰ ਵੀ ਭرائی ਜਾਓ ਉਹ ਗਲਤ ਹੋ ਰਿਹਾ ਹੈ ਸਾਡੀ ਸਾਫ ਸਪਸ਼ਟਿਕਾ ਮੰਗਦੇ ਹਾਂ ਇਸ ਤੇ ਸ਼ੁਰੂਆਤ ਤੋਂ ਕਲੀਅਰ ਕਰਨਾ ਚਾਹੀਦਾ ਜੀ ਉਹ ਪ੍ਰਧਾਨ ਨੇ ਦੇਣਾ ਚਾਹੀਦਾ ਨੂੰ ਇਸ ਗੱਲ ਕਲੀਅਰ ਹੋਣਾ ਸਭ ਨੂੰ ਹੋਣਾ ਚਾਹੀਦਾ ਕਲੀਅਰ ਇਸ ਗੱਲ ਤੇ ਇਹਦੇ ਵਿੱਚ ਸਾਡੇ ਜਿਹੜੇ ਉਹਨਾਂ ਦੇ ਵਿੱਚ ਮੈਂਬਰ ਉਹਨਾਂ ਨਾਲ ਨੇ ਐਜੈਕਟਿਵ ਮੈਂਬਰ ਅੰਦਰ ਬੈਠੇ ਵੀ ਮਹਿਸੂਸ ਕਰਦੇ ਸੀਗੇ ਬੀਜਾਰੇ ਗਲਤ ਹੋ ਰਿਹਾ ਹੈ ਇਹ ਇਹ ਕਿਤਨਾ ਇਹ ਜਿਹੜਾ ਹੈ ਵੀ ਕਿਦਣਾ ਕਿਤੇ ਲਿਖਾ ਸਾਡੇ ਲਿਖਣ ਜੁਰੂ ਆ ਗਏ ਉਹ ਗਲਤ ਕਰ ਰਿਹਾ ਸੀ ਸਦਾ ਕਹਿਣ ਤੋਂ ਭਾਵਾ ਵੀ ਡੀਜੇ ਜਿਹੜਾ ਵੱਡਿਆ ਜਾ ਰਿਹਾ ਉਹ ਠੀਕ ਹੈ ਪਰ ਉਹ ਰਾਜਸੀ ਬੰਦਿਆਂ ਦੇ ਥੋਂ ਉਹ ਤੇ ਵੋਟਾਂ ਨਾ ਲੱਭੋ ਜੀ ਸੰਗਤ ਦੀ ਸੇਵਾ ਕਰੋ ਛਿਆਸੀ ਬੰਦੇ ਜਿਹੜੇ ਹਲਕਾ ਇੰਚਾਰਜ ਨੇ ਉਹ ਵੋਟਾਂ ਨੂੰ ਖਰਾਕ ਬਣਦੇ ਨੇ ਛੋਣ ਨੂੰ ਕਿ ਆਪਣਾ ਪ੍ਰਬੰਧ ਹੈ ਸਾਡੇ ਮੈਨੇਜਰ ਨੇ ਸਾਡੇ ਜੇ ਤੁਸੀਂ ਸਾਡੇ ਮੈਨੇਜਰ ਦਾ ਕਿੱਡਾ ਵੱਡਾ ਸਿਸਟਮ ਹੈ ਅੱਗੇ ਕੀ ਇਸ ਇਸ ਤਰੀ ਕਰਦੇ ਆ ਹਲ ਤੱਕ ਸ਼ਰੂਨੀ ਕਮੇਟੀ ਦੇ ਪ੍ਰਬੰਧ ਵਿੱਚ ਕਦੇ ਆਪਾਂ ਕੰਨੇ ਵੀ ਸਾਡਾ ਸਿਆਸੀ ਦਖਲਦਾਜੀ ਨਹੀਂ ਤੇ ਤੁਹਾਡੇ ਸਾਹਮਣੇ ਸਪਸ਼ਟ ਹੈ ਜੀ ਮਤਲਬ ਕਹਿਣ ਤੋਂ ਪਾਵੇ ਹੈਗਾ ਵੀ ਜੇ ਸਰਦਾਰ ਸੁਖਵੀਰ ਸਿੰਘ ਬਾਦਲੂਨੀ ਅਨਾਉਂਸ ਕਰ ਰਹੇ ਨੇ ਚਾਹ 20 ਲੀਟਰ ਕਰਨ ਚਾਹੇ 20000 ਲੀਟਰ ਕਰਨ ਉਹ ਕਰਨ ਉਹ ਆਪਣੇ ਪੱਲੇ ਤੋਂ ਦੇਣ ਆ ਆਪਣੇ ਜਿਹੜੇ ਸਿਆਸੀ ਲੋਗ ਨੇ ਸਿਆਸੀ ਆਗੂ ਨੇ ਉਹ ਦੇਣ ਨਾ ਕਿ ਉਹ ਐਸਜੀਪੀਸੀ ਨੂੰ ਆਪਣੇ ਹੱਥੇ ਪਾਣ ਐਸਜੀਪੀਸੀ ਆਪਣੇ ਲੈਵਲ ਤੇ ਬੰਡੇ ਠੀਕ ਹੈ ਉਹ ਉਹਨਾਂ ਦੇ ਖਾਤੇ 'ਚ ਜਾਵੇ ਪਰ ਉਹਨਾਂ ਦਾ ਜਿਹੜਾ ਹੈਗਾ ਉਹ ਸਾਰਾ ਖਰਚਾ ਜਿਹੜਾ ਹੈਗਾ ਉਹ ਐਸਜੀਪੀਸੀ ਦਾ ਹੈ ਤੇ ਨਾਮ ਹੈ ਜਿਹੜਾ ਉਹ ਚਮਕਾਇਆ ਜਾ ਰਿਹਾ ਉਹ ਨਾਮ ਚਮਕਾਣ ਦੀ ਜਿਹੜੀ ਸਿਆਸਤ ਹੋ ਰਹੀ ਹੈ ਨਾ ਜੀ ਥਾਂ ਥਾਂ ਜਾ ਕੇ ਅਨਾਉਂਸਮੈਂਟ ਹੋ ਰਹੀ ਆ ਉਹ ਅਸੀਂ ਚਾਹੁੰਦੇ ਕਿ ਉਸ ਚੀਜ਼ ਤੋਂ ਗੁਰੇਜ਼ ਕਰਿਆ ਜਾਵੇ ਉਹ ਜਿਹੜੀ ਇੰਟਰਫੀਰੈਂਸ ਹੈ ਦਬਾਅ ਦੇ ਨਾਲ ਜਿਹੜਾ ਐਸਜੀਪੀਸੀ ਤੋਂ ਪੈਸੇ ਲਏ ਜਾ ਰਹੇ ਨੇ ਤੇਲ ਦੇ ਨਾਂ ਤੇ ਆ ਹੋਰ ਉਹ ਬੰਦ ਹੋਣਾ ਚਾਹੀਦਾ ਐਸਜੀਪੀਸੀ ਸਾਵੇਂ ਇਹ ਤੋਂ ਵੀ ਵੱਧ ਕਰੇ ਪਰ ਐਸਜੀਪੀਸੀ ਦੇ ਪ੍ਰਧਾਨ ਸਾਹਿਬ ਜਾਣ ਐਸਜੀਪੀਸੀ ਦੇ ਮੈਂਬਰ ਜਾਣ ਨਾ ਕਿ ਉੱਥੇ ਪ੍ਰਧਾਨ ਸਾਹਿਬ ਖੁਦ ਜਾਣਿਆ ਪ੍ਰਧਾਨ ਦੇ ਜਿਹੜੇ ਲੱਗੇ ਹੋਏ ਨੇ ਜਿਹੜੇ ਹਲਕਾ ਇੰਚਾਰਜ ਨੇ ਕਿਉਂਕਿ ਇਹਦੇ ਚ ਇੱਕ ਗੱਲ ਜਿਹੜੀ ਹੋਰ ਮਤਲਬ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜੇ ਇਹ ਤੇਲ ਦੀ ਵੰਡ ਵੰਡਾਈ ਦੀ ਗੱਲ ਅਸੀਂ ਕਰ ਰਹੇ ਹਾਂ ਅਸੀਂ ਇੱਕ ਚੀਜ਼ ਦੀ ਗੱਲ ਕਰੀਏ ਲਹਿਰਾਗਾਗਾ ਹਲਕੇ ਦੀ ਮੂਨਕ ਤੇ ਮਕਰੋਗ ਉੱਥੇ ਇਹ ਚੀਜ਼ ਵੰਡੀ ਗਈ ਹੈ ਸਾਡੇ ਕੁਝ ਮੈਂਬਰਾਂ ਨੂੰ ਜ਼ਿੰਮੇਵਾਰ ਜਿਹੜੇ ਐਸਜੀਪੀਸੀ ਦੇ ਵਿੱਚ ਜ਼ਿੰਮੇਵਾਰ ਅਹੁਦਿਆਂ ਤੇ ਨੇ ਉਹਨਾਂ ਨੇ ਫੋਨ ਕਰਕੇ ਉਹਨਾਂ ਨੂੰ ਕਿਹਾ ਕਿ ਅਸੀਂ ਐਵੇਂ ਐਸਜੀਪੀਸੀ ਵੱਲੋਂ ਤੇਲ ਵੰਡਣ ਜਾ ਰਹੇ ਹਾਂ ਤੇ ਤੁਸੀਂ ਆਓ ਤੇ ਜਦੋਂ ਪੁੱਛਿਆ ਗਿਆ ਵੀ ਕੌਣ ਵੀ ਅਸੀਂ ਵੰਡਣਾ ਤਾਂ ਉਹਨਾਂ ਨੂੰ ਇਹ ਕਿਹਾ ਗਿਆ ਵੀ ਹਗਾ ਇੰਚਾਰਜ ਖੰਡੇਵਾ ਸਾਹਿਬ ਆ ਰਹੇ ਨੇ ਯਾਨੀ ਐਸਜੀਪੀਸੀ ਦਾ ਤੇ ਲਖੰਡੇਵਾ ਸਾਹਿਬ ਵੱਲੋਂ ਵੰਡੇ ਜਾ ਰਿਹਾ ਇੱਕ ਸਿਆਸੀ ਆਗੂ ਵੱਲੋਂ ਆਪਣੇ ਲੈਵਲ ਤੇ ਉਹ ਵੰਡਣ ਸਾਨੂੰ ਕੋਈ ਇਤਰਾਜ਼ ਨਹੀਂ ਪਰ ਐਸਜੀਪੀਸੀ ਜੇਕਰ ਕਿਤੇ ਕੋਈ ਦੇਰ ਹੀ ਹੈ ਕੋਈ ਚੀਜ਼ ਤਾਂ ਸਾਡੇ ਉੱਥੇ ਮੈਂਬਰ ਜਾਣ ਜ਼ਿੰਮੇਵਾਰ ਮੈਂਬਰ ਜਾਣੇ ਆ ਪ੍ਰਧਾਨ ਸਾਹਿਬ ਖੁਦ ਚਲੇ ਜਾਣ ਸਾਡਾ ਸਵਾਲ ਸਿਰਫ ਇਹ ਬੋਟਾਂ ਨਾਲ ਲਭੋ ਜੀ ਸੰਗਤ ਦਾ ਪਿਆਰ ਸੰਗਤ ਲਈ ਉਹਦੀ ਸੇਵਾ ਕਰੋ ਜਿਹੜਾ ਮਤਾ ਜੀ ਐਜੀਪੀਸੀ ਨੇ ਖੁੱਲਾ ਪਾਸ ਕੀਤਾ ਉਹ ਕੁੱਲਾ ਡੀਜ਼ਲ ਦਾ ਨਹੀਂ ਹੈ ਉਹ ਚ ਭਾਂਡੇ ਵੀ ਨੇ ਚੀਨੀ ਵੀ ਨੇ ਹੋਰ ਜਿਹਾ ਰਾਸ਼ਨ ਵੀ ਹੈ ਹੋਰ ਜਿਹੜਾ ਸਮਾਨ ਖੀਲ ਕੇ ਦੇਣਾ ਹੈ ਹਰਾ ਚਾਰਾ ਦੇਣਾ ਜਿਹੜਾ ਜੋ ਕੁਝ ਜਾ ਰਿਹਾ ਹੁਣ ਇਹ ਜੀ ਮਹਿਸੂਸ ਹੁੰਦਾ ਵੀ ਐਜੀਪੀਸੀ ਦਾ ਪੈਸਾ ਤੇ ਲੋਕੀ ਵਾਹ ਵਾਹ ਕਰ ਰਹੇ ਨੇ ਤੇ ਵੋਟਾਂ ਲੱਭ ਰਹੀ ਨੇ ਉੱਤੇ ਜੀ ਕੋਈ ਪੱਤਰ ਪ੍ਰਵਾਨਗੀ ਲਈ ਲਿਖਿਆ ਤੈਨੂੰ ਕਿ ਪ੍ਰਵਾਨਗੀ ਆਈ ਹੈ ਉਹ ਦੋਨੋਂ ਪੱਤਰ ਨਾਲ ਤੇਜਾਂਗੇ ਤੁਹਾਨੂੰ ਇਹ ਦਵਾਂਗੇ ਜੀ ਨਾਲ ਚਿੱਠੀਆਂ ਆਹ ਪ੍ਰਵਾਨਗੀ ਆਈ ਹੈ ਹਾਂਜੀ ਇੱਕ ਅਸੀਂ ਤੁਹਾਡੇ ਰਾਹੀਂ ਤੁਸੀਂ ਮੈਂਬਰ ਸਾਹਿਬਾ ਨੂੰ ਅਸੀਂ ਤੁਹਾਨੂੰ ਪੱਤਰ ਦੇ ਕੇ ਆਪਣਾ ਸਪਸ਼ਟੀਕਰਨ ਦਿਓ ਜੀ ਕੀ ਹੋ ਰਿਹਾ ਹੈ ਇੱਕ ਤੋਂ ਵੱਡਾ ਹੋਰ ਕਿਉਂ ਹੋ ਗਿਆ ਮੀਡੀਆ ਸਾਹਮਣੇ ਅਸੀਂ ਬੋਲ ਰਹੇ ਜੀ ਇੱਕ ਅਸੀਂ ਤੁਹਾਡੇ ਰਾਹੀਂ ਮੰਗ ਕਰਦੇ ਆਂ ਕਿ ਇਹ ਤੋਂ ਵੱਡਾ ਹੋਰ ਕਿਉਂ ਸਾਡੇ ਸਾਹਮਣੇ ਤੁਹਾਡੇ ਵੱਲੋਂ ਲਿਖਤੀ ਨਹੀਂ ਜਦੋਂ ਤੁਹਾਨੂੰ ਅੱਛਾ ਸੁਝਾਅ ਹੈਗਾ ਅਸੀਂ ਉਹ ਵੀ ਕਰਾਂਗੇ ਪਰ ਅਦਰਵਾਇਜ਼ ਤਾਂ ਮੇਰੇ ਖਿਆਲ ਗੱਲ ਤਾਂ ਅਮੀ ਸਾਹਿਬ ਤਾਂ ਵੈਸੇ ਹੀ ਪਹੁੰਚ ਗਈ ਹੋਣੀ ਤੁਹਾਡੇ ਰਾਹੀਂ ਹੁਣ ਤੱਕ ਔਰ ਉਹ ਆਪਣੇ ਆਪ ਹੀ ਸਪਸ਼ਟੀਕਰਨ ਦੇ ਦੇਣਾ ਚਾਹੀਦਾ ਇੱਕ ਅਸੀਂ ਤੁਹਾਡੇ ਮਾਧਿਅਮ ਰਾਹੀਂ ਮੰਗ ਕਰਦੇ ਆਂ ਕਿ ਐਸਜੀਪੀਸੀ ਚੋਣਾਂ ਜਲਦੀ ਕਰਾਈਆਂ ਜਾਣ ਕੇਂਦਰ ਸਰਕਾਰ ਤੋਂ ਮੰਗ ਕਰਦੇ ਆਂ ਨਹੀਂ ਤਾਂ ਗਿਆਨੀ ਹਰਪੀ ਸਿੰਘ ਦੀ ਗਵਾਈ ਦੇ ਵਿੱਚ ਜਦੋਂ ਹੜਪੀਟ ਤਲਾ ਮਸਲਾ ਠੰਡਾ ਹੋ ਗਿਆ ਤਾਂ ਅਸੀਂ ਇੱਕ ਵੱਡਾ ਸੰਘਰਸ਼ ਛੇੜਾਂਗੇ ਤਾਂ ਕਿ ਐ ਜੀਪੀਐਸੀ ਚੋਂ ਨਾਲ ਜਲਦੀ ਕਰਾਈਆਂ ਜਾਣ ਔਰ ਜਿਹੜੇ ਘਟਾਲੇ ਨੇ ਇਹਨਾਂ ਨੂੰ ਬੰਦ ਕੀਤਾ ਜਾ ਬਾਦਲਾ ਦੋਸਤ ਕਰਾਂਗੇ ਇਸ ਟਾਈਮ ਤਾਂ ਹੋਏਗਾ ਫਿਰ ਸਤਾਰ ਸ਼ਗਰ ਸਹੀ ਕਰਾਂਗੇ ਉਹਦਾ ਸੰਗਤ ਦਾ ਇਹ ਤਾਂ ਜਿਹੜਾ ਸਮਾਂ ਮੰਗ ਕਰਦਾ ਹੈ ਗੁਰਦੁਆਰਾ ਸਰਦਾਰ ਲੈ ਟੂ ਰੰਭ ਕਰਨੀ ਪੈਣੀ ਹੈ ਸੰਗਤ ਨੂੰ ਜਿਸ ਤਰ੍ਹਾਂ ਦੇ ਹਾਲਾਤ ਪੈ ਗਏ ਇਸ ਤਰ੍ਹਾਂ ਦੀ ਪਹਿਲੀ ਮਸੰਦਾਰਾ ਸੀਗਾ ਉਹ ਹਾਲਾਤ ਪੈਦਾ ਹੋ ਰਹੇ ਨੇ ਸੰਗਤ ਨਹੀਂ ਖੜੇ ਉੱਠ ਕੇ ਇਹਨਾਂ ਦੇ ਖਿਲਾਫ ਜਿੰਨਾ ਹੁਣ ਸਾਹਮਣੇ ਰੋਜ਼ ਨਿਤਨੇ ਮਗਲ ਆ ਰੀਆਂ ਨੇ ਤਾਂ ਗੁਰਦੁਆਰਾ ਸਰਹਾਲਾ ਲਹਿਟੂ ਉਹ ਆਰੰਭ ਹੋਊਗੀ ਅੱਜ ਪਰ ਗੱਲ ਆਪਾਂ ਪਹਿਲਾਂ ਹੜਾ ਵਾਲੇ ਪਾਸੇ ਕਰ ਲਈਏ ਚਲੋ ਗੱਲਾਂ ਵਧੀਆਂ ਨੇ ਸਾਡੀ ਮੰਗ ਆ ਵੀ ਵੱਧ ਤੋਂ ਵੱਧ ਸਰਕਾਰੀ ਮਦਦ ਕਰੇ ਹੜਪੀਟਾਂ ਦੀ ਪਰ ਉਹ ਲੋੜਵੰਦਾਂ ਤੱਕ ਪਹੁੰਚੇ ਉਹ ਚੋ ਵੋਟਾਂ ਦੀ ਸਿਆਸਤ ਨਾ ਹੋਵੇ ਸਿਆਸੀ ਬੰਦੇ ਨੂੰ ਪਾਕੇ ਰੱਖੋ ਜਿਹੜੇ ਥੋੜਾ ਫਰਜ਼ਬੰਦ ਆ ਜਿਨੇ ਡਿਊਟੀਆਂ ਨਿਭਾਉਣ ਜਾ ਕੇ ਧੰਨਵਾਦ ਧੰਨਵਾਦ Thank you.